ਦੋਸਤੋ, ਪਿਛਲੇ ਸੀਜ਼ਨ ਬਾਸਮਤੀਆਂ ਦਾ ਬਹੁਤ ਹੀ ਜ਼ਿਆਦਾ ਮੰਦਾ ਰਿਹਾ ਤੇ ਕਿਸਾਨ ਕਿਤੇ ਨਾ ਕਿਤੇ ਬਹੁਤ ਨਾਰਾਜ਼ ਸੀਗੇ, ਉਹਨਾਂ ਨੂੰ ਬਹੁਤ ਹੀ ਬਾਸਮਤੀ ਝੋਨੇ ਦੇ ਵਿੱਚੋਂ ਘਾਟਾ ਪਿਆ। ਤੇ ਅਗਲਾ ਸੀਜ਼ਨ ਹੁਣ ਆਉਣ ਵਾਲਾ ਹੈ, ਕੁਝ ਦਿਨਾਂ ਦੇ ਵਿੱਚ ਕਣਕ ਦੀ ਕਟਾਈ ਹੋ ਜਾਣੀ ਹੈ ਤੇ ਅੱਗੇ ਕਿਸਾਨ ਦੋਸਤਾਂ ਨੇ ਝੋਨੇ ਦੀਆਂ ਪਨੀਰੀਆਂ ਬੀਜਣੀਆਂ ਨੇ ਤੇ ਕਿਸਾਨ ਵੀਰ ਬਹੁਤ ਹੀ ਦੁਵਿਧਾ ਦੇ ਵਿੱਚ ਨੇ, ਅੱਗੇ ਆਪਣਾ ਪਰਮਲ ਜ਼ਿਆਦਾ ਝੋਨਾ ਲਾਇਆ ਜਾਵੇ, ਬਾਸਮਤੀ ਲਾਈ ਜਾਵੇ, ਤੇ ਬਾਸਮਤੀ ਜੇ ਬਾਸਮਤੀ ਲਾਈ ਜਾਵੇ ਤੇ ਬਾਸਮਤੀ ਦੀ ਕਿਹੜੀ ਵੈਰਾਈਟੀ ਲਾਈ ਜਾਵੇ। ਜਿਵੇਂ ਸ਼ਾਰਟ ਟਰਮ ਵੈਰਾਈਟੀਆਂ ਸੀਗੀਆਂ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਤੇ ਪਿਛਲੇ ਸੀਜ਼ਨ ਮਾਰਕੀਟ ਦੇ ਵਿੱਚ ਬਹੁਤ ਜ਼ਿਆਦੀਆਂ ਪਿੱਟ ਚੁੱਕੀਆਂ ਨੇ ਨੇ ਕਿਸਾਨਾਂ ਨੂੰ ਲਗਭਗ ਇਹ ਚੌਵੀ ਸੌ ਪੱਚੀ ਸੌ ਤੱਕ ਵੀ ਸੇਲ ਕਰਨੀਆਂ ਪਈਆਂ ਮੰਡੀਆਂ ਦੇ ਵਿੱਚ। ਤਾਂ ਇਸ ਵਾਰ ਕਿਸਾਨ ਬਹੁਤ ਹੀ ਜ਼ਿਆਦਾ ਦੁਵਿਧਾ ਦੇ ਵਿੱਚ ਹੈ, ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕਿਹੜਾ ਝੋਨਾ ਅੱਗੇ ਲਗਾਇਆ ਜਾਵੇ। ਤੇ ਆਪਾਂ ਕਰਦੇ ਹਾਂ ਆਪਣੇ ਕਿਸਾਨ ਵੀਰਾਂ ਨਾਲ ਗੱਲ ਵੀ ਇਸ ਵਾਰ ਕਿਹੜੇ ਬੀਜ ਵੱਲ ਕਿਸਾਨਾਂ ਦਾ ਜ਼ਿਆਦਾ ਝੁਕਾਅ ਹੈ। ਹਾਂਜੀ ਸਰਦਾਰ ਜੀ, ਕੀ ਹਾਲ ਚਾਲ?
ਵਧੀਆ ਜੀ।
ਠੀਕ ਠਾਕ ਹੋ ਜੀ?
ਹਾਂਜੀ।
ਤਾਂ ਇਸ ਵਾਰ ਆਪਾਂ ਸਰਵਾ ਕਰ ਰਹੇ ਸੀਗੇ ਵੀ ਪਿਛਲੇ ਸਾਲ ਬਾਸਮਤੀਆਂ ਦਾ ਜ਼ਿਆਦਾ ਮੰਦਾ ਰਿਹਾ ਤੇ ਇਸ ਵਾਰ ਲਗਭਗ ਕਿਹੜੇ ਕਿਸਾਨ ਵੀਰਾਂ ਦਾ ਜ਼ਿਆਦਾ ਝੁਕਾਅ ਕਿਹੜੀ ਵੈਰਾਈਟੀ ਵੱਲ, ਵੀ ਝੋਨੇ ਦੀ ਕਿਹੜੀ ਵੈਰਾਈਟੀ ਜ਼ਿਆਦਾ ਲੱਗੂਗੀ? ਕਿਉਂ ਬਾਸਮਤੀਆਂ ਦਾ ਜ਼ਿਆਦਾ ਮੰਦਾ ਰਿਹਾ ਤੇ ਪਰਮਲ ਤੋਂ ਜ਼ਿਆਦਾਤਰ ਕਿਸਾਨ ਹਟ ਰਹੇ ਸੀਗੇ, ਮੰਡੀਆਂ ਦੇ ਵਿੱਚ ਵਿਕਣ ਦੀ ਦਿੱਕਤ ਆ ਰਹੀ ਸੀਗੀ, ਤੇ ਆਪਣਾ ਕਿਹੜੀ ਵੈਰਾਈਟੀ ਵੱਲ ਜ਼ਿਆਦਾ ਝੁਕਾਅ ਲੱਗ ਰਿਹਾ?
ਜਿਵੇਂ ਆਪਣੇ ਪਿੰਡ ਦੇ ਰਿਵਿਊ ਮਿਲ ਰਹੇ ਨੇ, ਅਠਾਰਾਂ ਪਚਾਸੀ ਵੱਲ ਲੱਗ ਰਿਹਾ।
ਅਠਾਰਾਂ ਪਚਾਸੀ ਜ਼ਿਆਦਾ ਲਗਾਓਗੇ?
ਹਾਂ, ਤੇ
ਠੀਕ ਹੈ, ਤੇ ਪਰਮਲ ਲਾਉਣਾ ਨਹੀਂ ਪਸੰਦ ਕਰੋਗੇ?
ਪਰਮਲ ਆਪਣੇ ਪੰਜਾਬ 'ਚ ਮੰਡੀਕਰਨ ਬਹੁਤ ਔਖਾ ਜੀ।
ਓਕੇ। ਤੇ ਪਿਛਲੇ ਦੋ ਸਾਲਾਂ ਤੋਂ ਅਠਾਰਾਂ ਸੰਤਾਲੀ ਦੀ ਵੈਰਾਈਟੀ ਬਹੁਤ ਜ਼ਿਆਦਾ ਮਸ਼ਹੂਰ ਹੋਈ ਹੈ ਵੀ ਸ਼ਾਰਟ ਟਾਈਮ ਵੈਰਾਈਟੀ ਇੱਕ ਤਾਂ, ਤੇ ਕੋਈ ਇਹਨੂੰ ਬਿਮਾਰੀ ਨਹੀਂ ਆਉਂਦੀ, ਡਿੱਗਣ ਦੀ ਪ੍ਰੋਬਲਮ ਨਹੀਂ ਹੈਗੀ, ਤੇ ਅਠਾਰਾਂ ਸੰਤਾਲੀ ਨੂੰ ਬਹੁਤ ਪਸੰਦ ਕੀਤਾ। ਪਰ ਦੇਖਿਆ ਇਸ ਸੀਜ਼ਨ ਦੇ ਵਿੱਚ ਕਿਸਾਨ ਬਹੁਤ ਨਾਰਾਜ਼ ਹੋਏ, ਬਹੁਤ ਹੀ ਘੱਟ ਰੇਟ ਤੇ ਮੰਡੀਆਂ ਵਿੱਚ ਸੇਲ ਕਰਨੀ ਪਈ, ਲਗਭਗ ਚੌਵੀ ਸੌ ਪੱਚੀ ਸੌ ਤੱਕ ਵੀ ਇਹਦਾ ਰੇਟ ਰਹਿ ਚੁੱਕਿਆ ਸੀਗਾ।
ਜਿਹਨੇ ਹੁਣ ਜੀ ਘਰੇ ਰੱਖ ਰੱਖੀ ਸੀ, ਉਹ ਪਰਮਲ ਨਾਲੋਂ ਵੀ ਘੱਟ ਦੇ ਰਹੇ ਨੇ।
ਹਾਂਜੀ ਬਿਲਕੁਲ ਜੀ।
ਹਾਂ।
ਪਰ ਇਸ ਵਾਰ ਵੈਸੇ ਵੀ ਉਹਦਾ ਜ਼ਿਆਦਾ ਰੇਟ ਅਠਾਈ ਉਨੱਤੀ ਸੌ ਤੱਕ ਗਿਆ, ਇਸ ਤੋਂ ਉੱਪਰ ਗਿਆ ਨਹੀਂਗਾ।
ਹਾਂਜੀ ਹਾਂਜੀ।
ਕਿਸਾਨਾਂ ਨੂੰ ਬਹੁਤ ਜ਼ਿਆਦਾ ਲਾਸ ਹੋਇਆ। ਪਹਿਲਾਂ ਕਿਸਾਨ ਬਹੁਤ ਖੁਸ਼ ਸੀਗੇ ਵੀ ਅਠਾਰਾਂ ਸੰਤਾਲੀ ਇੱਕ ਬਹੁਤ ਚੰਗੀ ਵੈਰਾਈਟੀ ਆਈ ਹੈ ਨਾ, ਕੋਈ ਡਿੱਗਣ ਦੀ ਪ੍ਰੋਬਲਮ ਨਹੀਂ ਹੈਗੀ, ਸ਼ਾਰਟ ਟਾਈਮ ਵੈਰਾਈਟੀ ਹੈ, ਚਲੋ ਪਾਣੀ ਦੀ ਵੀ ਬਚਤ ਹੈ। ਤਾਂ ਇਸ ਵਾਰ ਲੱਗੇ ਕੋਈ ਅਠਾਰਾਂ ਸੰਤਾਲੀ ਤੁਸੀਂ ਬਿਜਾਈ ਕਰੋਗੇ?
ਕਰਾਂਗੇ ਤਾਂ ਹੈਗੇ, ਪਰ ਰਕਬਾ ਘਟੂ ਜੀ।
ਅੱਛਾ, ਪਹਿਲਾਂ ਨਾਲੋਂ ਰਕਬਾ ਘਟੂਗਾ,
ਹਾਂ, ਕੁਛ ਪੰਦਰਾਂ ਸੌ ਨੌ ਵਨ ਵੀ ਜਾ ਸਕਦੇ ਨੇ। ਹਾਂ, ਕਿਉਂ ਪਹਿਲਾਂ ਚੱਲਦੀ ਆਉਂਦੀ ਆ, ਉਹਦਾ ਰੇਟ ਵੀ ਠੀਕ ਰਿਹਾ, ਬੱਤੀ ਤੇਤੀ ਸੌ ਤੱਕ ਲੱਗੀ ਆ।
ਪੰਦਰਾਂ ਸੌ ਨੌ ਵੱਲ ਵੀ ਜਾ ਸਕਦੇ। ਹਾਂ, ਪਹਿਲਾਂ ਉਹਦਾ ਕੁਛ ਰੇਟ ਵੀ ਸਹੀ ਰਿਹਾ।
ਹਾਂਜੀ।
ਤੇ ਹੋਰ ਵੀ ਕਿਹੜੀ ਵੈਰਾਈਟੀ ਬੀਜੋਗੇ ਇਸ ਤੋਂ ਇਲਾਵਾ ਤੁਸੀਂ?
ਹੋਰ ਮੂੰਗੀ ਤੋਂ ਬਾਅਦ ਤਾਂ ਇਹੀ ਵੈਰਾਈਟੀਆਂ ਨੇ ਜੀ।
ਅੱਛਾ, ਜ਼ਿਆਦਾ ਤੁਸੀਂ ਮੂੰਗੀ ਦੀ ਬਿਜਾਈ ਕਰਦੇ ਹੋ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਕਰਦੇ ਆਪਾਂ ਇੱਧਰ ਕਿਸਾਨ ਭਰਾ ਨਾਲ ਗੱਲਬਾਤ ਆ। ਹਾਂਜੀ, ਆਪਾਂ ਕਿਹੜੀ ਵੈਰਾਈਟੀ ਜ਼ਿਆਦਾ ਝੋਨੇ ਦੀ ਲਗਾਵਾਂਗੇ?
ਝੋਨੇ ਦੇ ਅਠਾਰਾਂ ਪਚਾਸੀ ਦਾ।
ਅਠਾਰਾਂ ਪਚਾਸੀ ਲਾਓਗੇ? ਠੀਕ ਹੈ ਜੀ। ਹੋਰ ਕੋਈ ਵੈਰਾਈਟੀ ਅਠਾਰਾਂ ਪਚਾਸੀ ਤੋਂ ਬਿਨਾਂ?
ਬਸ ਅਠਾਰਾਂ ਸੰਤਾਲੀ ਹੋ ਗਈ।
ਅਠਾਰਾਂ ਸੰਤਾਲੀ, ਅਠਾਰਾਂ ਸੰਤਾਲੀ ਦਾ ਕੁਝ ਬੀਜੋਗੇ ਤੁਸੀਂ?
ਲਾਵਾਂਗੇ ਕੁਛ ਨਾ ਕੁਛ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਲਾਵਾਂਗੇ।
ਇਸ ਵਾਰ ਜੀ ਕਿਸਾਨ ਵੀਰਾਂ ਦਾ ਕਿਹੜੀ ਵੈਰਾਈਟੀ ਵੱਲ ਜ਼ਿਆਦਾ ਝੁਕਾਅ ਲੱਗ ਰਿਹਾ?
ਜ਼ਿਆਦਾਤਰ ਇਸ ਵਾਰੀ ਜਿਹੜਾ ਹੈਗਾ ਨਾ, ਦੋ ਵੈਰਾਈਟੀਆਂ ਤੇ ਹੈ ਵੀਰ ਜੀ।
ਇੱਕ ਮਿੰਟ, ਕਿਹੜੀ ਵੈਰਾਈਟੀ ਵੱਲ ਜ਼ਿਆਦਾ ਝੁਕਾਅ ਜੀ?
ਦੋ ਵੈਰਾਈਟੀਆਂ ਤੇ ਜ਼ਿਆਦਾ ਹੈਗਾ। ਇੱਕ ਤਾਂ ਇਹ ਹੈਗਾ ਕਿ ਪਹਿਲੀ ਗੱਲ ਤਾਂ ਇਹ ਹੈਗਾ ਲੋਕਾਂ ਨਰਮੇ ਬੰਨੀ ਲੋਕਾਂ ਦਾ ਮੂੰਹ ਹੀ ਨਹੀਂ ਹੈ ਬਿਲਕੁਲ ਵੀ।
ਨਰਮੇ ਵੱਲ ਬਿਲਕੁਲ ਨਹੀਂ ਹੈ।
ਹਾਂ, ਦੂਜਾ ਧਾਨ ਬੇਸ਼ੱਕ ਇਸ ਵਾਰੀ ਮੰਦਾ ਰਿਹਾ, ਲੇਕਿਨ ਅਗਲੇ ਸਾਲ ਵੀ ਜਿਹੜੇ ਲੋਕ ਹੈਗੇ ਆ ਨਾ, ਬਾਸਮਤੀ ਵੈਰਾਈਟੀ ਜਿਵੇਂ ਅਠਾਰਾਂ ਪਚਾਸੀ ਹੋ ਗਈ ਔਰ ਗਿਆਰਾਂ ਇੱਕੀ ਹੋ ਗਈ ਔਰ ਪਰਮਲ ਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਤੇ ਛੱਬੀ, ਇਹਨਾਂ ਵੀ ਨਹੀਂ ਜ਼ਿਆਦਾ ਰੁਝਾਨ ਆ।
ਠੀਕ ਹੈ ਜੀ।
ਹਾਈਬ੍ਰਿਡ ਬੰਨੀ ਲੋਕ ਕੰਨੀ ਕਤਰਾਉਂਦੇ ਆ ਥੋੜ੍ਹੀ ਜਿਹੀ।
ਹਾਂ, ਜਿਵੇਂ ਅਸੀਂ ਨਾ ਕਾਫੀ ਕਿਸਾਨ ਵੀਰਾਂ ਨਾਲ ਗੱਲ ਕੀਤੀ, ਜਿਵੇਂ ਪਿਛਲੇ ਸਾਲ ਜਿਵੇਂ ਤੁਸੀਂ ਗੱਲ ਕੀਤੀ ਬਾਸਮਤੀ ਦਾ ਜ਼ਿਆਦਾ ਮੰਦਾ ਰਿਹਾ, ਜ਼ਿਆਦਾ ਮੰਦਾ ਹੋਣ ਕਰਕੇ ਜਿਵੇਂ ਪਹਿਲਾਂ ਮਾਰਕੀਟ ਦੇ ਵਿੱਚ ਅਠਾਰਾਂ ਸੰਤਾਲੀ ਵੈਰਾਈਟੀ ਆਈ, ਇੱਕ ਵਾਰੀ ਕਿਸਾਨਾਂ ਨੇ ਚਲੋ ਬਹੁਤ ਖੁਸ਼ ਹੋਏ, ਚੰਗੀ ਸ਼ਾਰਟ ਟਾਈਮ ਵੈਰਾਈਟੀ ਸੀਗੀ, ਪਰ ਉਸਦਾ ਇਸ ਵਾਰ ਬਹੁਤ ਜ਼ਿਆਦਾ ਮੰਦਾ ਰਿਹਾ।
ਜੀ।
ਤਾਂ ਮੰਨ ਕੇ ਇੱਕ ਵਾਰੀ ਅਠਾਰਾਂ ਸੰਤਾਲੀ ਤੋਂ ਕਿਸਾਨਾਂ ਨੇ ਮੂੰਹ ਮੋੜ ਲਿਆ, ਤਾਂ ਕੁਛ ਹੁਣ ਅਠਾਰਾਂ ਪਚਾਸੀ ਕਰ ਰਹੇ ਨੇ ਤੇ ਕੁਛ ਜ਼ਿਆਦਾਤਰ ਅਸੀਂ ਕਿਸਾਨ ਦੇਖੇ ਨਾ ਦੁੱਧਾਂ ਦੇ ਵਿੱਚ ਸੀ ਵੀ ਪਰਮਲ ਲਾਈਏ ਜਾਂ ਬਾਸਮਤੀ ਲਾਈਏ, ਤਾਂ ਉਹਨਾਂ ਨੂੰ ਜਿਵੇਂ ਤੱਕ ਲਾ ਵੀ ਹੁਣ ਤੱਕ ਵੀ ਅੱਗੇ ਬਾਸਮਤੀਆਂ ਦੇ ਰੇਟ ਹੈ ਬਿਲਕੁਲ ਡਾਊਨ ਨੇ, ਉਹਨਾਂ ਨੂੰ ਕਿਤੇ ਕਿਤੇ ਨਾ ਕਿਤੇ ਲੱਗ ਰਿਹਾ ਵੀ ਇਸ ਵਾਰ ਅਗਲੇ ਵਾਰ ਵੀ ਰੇਟ ਨਹੀਂ ਆਏਗਾ।
ਹਾਂਜੀ ਹਾਂਜੀ ਜੀ ਜੀ
ਤਾਂ ਵੀ ਕੋਈ ਕਹਿ ਰਿਹਾ ਜਾਂ ਪਰਮਲ ਦੇ ਵਿੱਚ ਛੱਬੀ ਲਾਈਏ ਜਾਂ ਚੌਦਾਂ ਲਾਈਏ।
ਜੀ
ਜਿਵੇਂ ਤੁਸੀਂ ਮਤਲਬ ਝੋਨੇ ਦੀਆਂ ਸਾਰੀਆਂ ਵੈਰਾਈਟੀਆਂ ਦਾ ਬੀਜ ਸੇਲ ਕਰ ਰਹੇ ਹੋ, ਵੀ ਤੁਹਾਨੂੰ ਜ਼ਿਆਦਾ ਪਤਾ ਲੱਗਦਾ ਹੋਵੇਗਾ ਨਾ ਵੀ ਕਿਹੜੀ ਵੈਰਾਈਟੀ ਵੱਲ ਕਿਸਾਨਾਂ ਦਾ ਜ਼ਿਆਦਾ ਝੁਕਾਅ।
ਜੀ ਹਾਂਜੀ ਹਾਂਜੀ ਜ਼ਿਆਦਾਤਰ ਅਠਾਰਾਂ ਪਚਾਸੀ ਪਹਿਲੇ ਨੰਬਰ ਤੇ, ਅਠਾਰਾਂ ਪਚਾਸੀ, ਗਿਆਰਾਂ ਇੱਕੀ ਉਹ ਤੋਂ।
ਅਠਾਰਾਂ ਪਚਾਸੀ, ਹਾਂ ਅਠਾਰਾਂ ਪਚਾਸੀ ਦਾ ਇਸ ਵਾਰ ਰੇਟ ਵੀ ਸਹੀ ਰਿਹਾ, ਤਾਂ ਵੈਸੇ ਵੀ ਡਿੱਗਣ ਦੀ ਪ੍ਰੋਬਲਮ ਵੀ ਨਹੀਂ ਆਉਂਦੀ ਜਿਵੇਂ ਗਿਆਰਾਂ ਇੱਕੀ ਚ ਆਉਂਦੀ ਹੈ ਨਾ।
ਹਾਂਜੀ ਨਹੀਂ ਨਹੀਂ ਬਹੁਤ ਘੱਟ ਡਿੱਗਣ ਦੀ ਪ੍ਰੋਬਲਮ ਕਾਫੀ ਜ਼ਿਆਦਾ ਘੱਟ ਆਉਂਦੀ ਹੈ ਔਰ ਪੈਦਾਵਾਰ ਵੀ ਜ਼ਿਆਦਾ ਇਹਦੀ।
ਅੱਛਾ, ਹਾਂ ਤੁਸੀਂ ਤਾਂ ਅਠਾਰਾਂ ਪਚਾਸੀ ਦਾ ਬੀਜ ਮਤਲਬ ਤਿਆਰ ਕੀਤਾ ਹੋਊਗਾ।
ਹਾਂ ਹਾਂਜੀ ਹਾਂਜੀ ਅਠਾਰਾਂ ਪਚਾਸੀ ਵੀ ਹੈ, ਗਿਆਰਾਂ, ਸਾਡੇ ਕੋਲ ਬਾਸਮਤੀ ਸਾਰੀ ਵੈਰਾਈਟੀਆਂ ਟੋਟਲ।
ਠੀਕ ਹੈ। ਅਠਾਰਾਂ ਪਚਾਸੀ ਦੇ ਵਿੱਚ ਕੋਈ ਹੋਰ ਬਿਮਾਰੀ ਤਰ੍ਹਾਂ ਤਾਂ ਨਹੀਂ ਜਿਵੇਂ ਗਿਆਰਾਂ ਇੱਕੀ ਦੇ ਵਿੱਚ ਨੈਕ ਬਲਾਸਟ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਸੀ?
ਇਹਦੇ 'ਚ ਆ ਸਕਦੀ ਹੈ ਲੇਕਿਨ ਬਹੁਤ ਘੱਟ ਚਾਂਸ ਹੈ।
ਠੀਕ ਹੈ, ਗਿਆ
ਖੇਤ ਖਾਲੀ ਹੋਣ ਹੋਣ ਵਾਲਾ ਕੰਮ ਨਹੀਂਗਾ, ਨੁਕਸਾਨ ਆਏਗਾ ਤਾਂ ਦੋ ਚਾਰ ਪੰਜ ਪਰਸੈਂਟ ਹੈ, ਜ਼ਿਆਦਾ ਨਹੀਂ ਹੁੰਦਾ।
ਤੇ ਉਹ ਤਾਂ ਚਲੋ ਬਾਸਮਤੀ ਦੀ ਕਿਸੇ ਵੀ ਵੈਰਾਈਟੀ ਦੇ ਵਿੱਚ ਆ ਜਾਂਦੀ ਹੈ ਪ੍ਰੋਬਲਮ।
ਹਾਂਜੀ ਹਾਂਜੀ ਲੇਕਿਨ
ਜਿਵੇਂ ਗਿਆਰਾਂ ਇੱਕੀ ਦੇ ਵਿੱਚ ਗਿਆਰਾਂ ਇੱਕੀ ਜ਼ਿਆਦਾਤਰ ਲੋਕ ਤਾਂ ਛੱਡ ਗਏ, ਹਲਕੀਆਂ ਜ਼ਮੀਨਾਂ ਵੀ ਤਾਂ ਚਲੋ ਲੱਗ ਰਹੀ ਹੈ, ਭਾਰੀਆਂ ਜ਼ਮੀਨਾਂ 'ਚ ਡਿੱਗਣ ਦੀ ਪ੍ਰੋਬਲਮ ਜ਼ਿਆਦਾ ਆ ਗਈ ਸੀ
ਭਾਰੀਆਂ ਜ਼ਮੀਨਾਂ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ। ਦੂਸਰਾ ਕੀ ਹੈ, ਜਿਸ ਸਾਲ ਕਿਤੇ ਮੌਸਮ ਇਹਦੇ ਅਨੁਕੂਲ ਹੋ ਜਾਏ ਨਾ, ਤੇਰੇ ਗਿਆਰਾਂ ਇੱਕ ਨਹੀਂ ਗਰਦਨ ਤੋਂ ਗਰਦਨ ਤੋੜ ਬਿਮਾਰੀ ਦੇ ਨਾਲ, ਤਾਂ ਉਹ ਦਿਨਾਂ 'ਚ ਹੀ ਖੇਤ ਖਾਲੀ ਕਰ ਦਿੰਦੀ ਹੈ।
ਗਿਆਰਾਂ ਇੱਕੀ ਦੇ। ਅਠਾਰਾਂ ਪਚਾਸੀ ਕਰਦਾ, ਹਾਂ ਹਾਂਜੀ ਹਾਂ
ਇਹਦੇ 'ਚ ਇੰਨਾ ਨਹੀਂਗਾ, ਹੋ ਸਕਦਾ ਨੁਕਸਾਨ ਆ ਜਾਏ ਲੇਕਿਨ ਇੰਨਾ ਖੇਤ ਖਾਲੀ।
ਵੀ ਚਲੋ ਇਹ 'ਚ ਦੋ ਚਾਰ ਪਰਸੈਂਟ ਕਹਿ ਸਕਦੇ ਹਾਂ ਲਾਸ ਹੋ ਜਾਂਦਾ, ਉਸ ਦੇ ਵਿੱਚ ਮਤਲਬ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਕਈ ਵਾਰੀ ਲਾਸ ਹੋ ਜਾਂਦਾ।
ਹਾਂ ਹਾਂ ਹੋ ਜਾ ਹੋ ਜਾਂਦਾ ਕਈ ਵਾਰੀ।
ਹਾਂ ਖੇਤ ਬਿਲਕੁਲ ਖਾਲੀ ਹੋ ਜਾਂਦੇ ਸੀਗੇ, ਬਾਕੀ ਡਿੱਗਣ ਦੀ ਪ੍ਰੋਬਲਮ ਜ਼ਿਆਦਾ ਸੀਗੀ।
ਹਾਂ, ਖੇਤ ਖਾਲੀ ਹੋਣ ਵਾਲੀ ਗੱਲ। ਹਾਂਜੀ ਹਾਂਜੀ
ਬਸ ਇਸ ਵਾਰ ਅਠਾਰਾਂ ਪਚਾਸੀ ਦਾ ਰੇਟ ਵੀ ਸਹੀ ਰਿਹਾ।
ਹਾਂ, ਕਾਫੀ ਵਧੀਆ ਰਿਹਾ ਰੇਟ। ਇਹ ਗਿਆਰਾਂ ਇੱਕੀ ਨਾਲੋਂ ਡੇਢ ਸੌ ਦੋ ਸੌ ਡੇਢ ਸੌ ਦੋ ਸੌ ਦੇ ਡਿਫਰੈਂਸ ਤੇ ਵਿਕਦੀ ਰਹੀ ਹੈ ਔਰ ਪੈਦਾਵਾਰ ਇਹਦੀ ਦੋ ਢਾਈ ਕੁਇੰਟਲ ਦੋ ਕੁਇੰਟਲ ਜ਼ਿਆਦਾ ਆਉਂਦੀ ਰਹੀ ਹੈ।
ਠੀਕ ਹੈ ਜੀ। ਹਾਂ ਆਪਣਾ ਮਤਲਬ ਬੀਜ ਦਾ ਪਲਾਂਟ ਕਿਹੜੀ ਜਗ੍ਹਾ ਤੇ ਹੈ, ਕਿੱਥੇ ਹੈ ਜੀ?
ਆਪਣਾ ਜਿਹੜਾ ਐਡਰੈਸ ਹੈਗਾ ਉਹ S M K agro seed Luharkhera ਦੇ ਨਾਮ ਤੇ ਹੈ ਔਰ ਇਹ ਲੁਹਾਰਖੇੜਾ ਹੈਗਾ ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਪਿੰਡ ਹੈਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਉੱਥੇ ਲਗਭਗ ਜੇ ਕਿਸਾਨ ਵੀਰ ਨੇ ਕਿਸੇ ਨੇ ਨਾਲ ਸਾਰੀਆਂ ਵੈਰਾਈਟੀਆਂ ਦੇ ਬੀਜ ਤੁਹਾਡੇ ਕੋਲ ਮਿਲ ਜਾਂਦੇ ਨੇ, ਪਰਮਲ ਵੀ ਤੇ ਬਾਸਪਤੀਆਂ ਦੇ ਵੀ।
ਹਾਂ, ਸਾਰੀਆਂ ਵੈਰਾਈਟੀਆਂ ਜੀ ਬਾਸਮਤੀ। ਹਾਂਜੀ
ਵੀ ਪਰਮਲ ਜਿਵੇਂ ਪਹਿਲਾਂ ਕੁਝ ਲੋਕ ਨਾ ਪਰਮਲ ਬਹੁਤ ਘਟਾ ਕੇ ਚੁੱਕੇ ਸੀ, ਬਾਸਮਤੀ ਵੱਲ ਜ਼ਿਆਦਾ ਹੋ ਗਿਆ। ਇਸ ਵਾਰ ਤੁਹਾਨੂੰ ਲੱਗਦਾ ਵੀ ਪਰਮਲ ਥੋੜਾ ਵਧੇਗਾ ਜਾਂ ਪਹਿਲਾਂ ਵਾਂਗੂ ਬਰਾਬਰ ਹੀ ਰਹੇਗਾ?
ਪਰਮਲ ਵਧੂਗਾ ਲੇਕਿਨ ਉੱਥੇ ਹਾਈਬ੍ਰਿਡ ਦਾ ਏਰੀਆ ਕੱਟਿਆ ਜਾ ਰਿਹਾ।
ਹਾਈ ਰੇਟ ਦਾ ਕੱਟਿਆ ਜਾ ਰਿਹਾ।
ਹਾਂ, ਕਿਉਂਕਿ ਹਾਈਬ੍ਰਿਡ ਪਿਛਲੇ ਗੇੜੇ ਕਾਲਿਆਂ ਵਾਲੀ ਸਾਈਡ ਤੇ ਕੁਝ ਫਾਰਮਰ ਅੱਜ ਵੀ ਆਏ ਹੋਏ ਆ, ਉਹ ਕਹਿ ਰਹੇ ਸੀ ਅਸੀਂ ਹਾਈਬ੍ਰਿਡ ਜਿਹੜਾ ਦਿੱਤਾ ਹੈ, ਮਾਰਕੀਟ ਜੋ ਰੇਟ ਸੀ ਐਮਐਸਪੀ ਐਮਐਸਪੀ ਨੇ ਸੌ ਰੁਪਏ ਘੱਟ ਦਿੱਤਾ ਹੈ।
ਓਕੇ,
ਕਈ ਜ਼ਿਮੀਂਦਾਰ ਤਾਂ ਇੱਥੋਂ ਤੱਕ ਕਹਿ ਰਹੇ ਸੀਗੇ
ਹਾਂ ਪਿਛਲੇ ਸਾਲ ਮੈਨੂੰ ਵੀ ਦੇਖਣ ਦੋ ਦੋ ਤਿੰਨ ਤਿੰਨ ਸੌ ਰੁਪਇਆ ਵੀ ਘੱਟ ਦਿੱਤਾ।
ਦਿੱਤਾ ਔਰ ਕਈ ਜ਼ਿਮੀਂਦਾਰ ਤਾਂ ਇੱਥੋਂ ਤੱਕ ਵੀ ਕਹਿ ਰਹੇ ਸੀ ਅਸੀਂ ਕਾਰਡ ਜਿਹੜੀ ਹੈ ਛੇ ਕਿਲੋ ਕੁਇੰਟਲ ਦੇ ਹਿਸਾਬ ਨਾਲ ਕਾਟ ਵੀ ਕਟਾਈ ਹੈ।
ਤੁਸੀਂ ਛੇ ਕਿਲੋ ਕਹਿ ਰਹੇ, ਮੈਂ ਪੰਦਰਾਂ ਪੰਦਰਾਂ ਕਿਲੋ ਵਾਲੇ ਵੀ ਜ਼ਿਮੀਂਦਾਰ ਦੇਖੇ, ਪੰਦਰਾਂ ਪੰਦਰਾਂ ਕਿਲੋ ਕਾਟ ਵੀ ਦਿੱਤੀ, ਹੈਰਾਨ ਹੋ ਗਏ ਦੇਖ ਕੇ ਵੀ ਇੰਨੀ ਕਾਟ ਦਿੱਤੀ ਤਾਂ ਉਹਨਾਂ ਨੂੰ ਕੀ ਬਚਿਆ ਹੋਣਾ। ਉਹ ਤੋਂ ਪਹਿਲਾਂ ਰੇਟ ਘੱਟਣ ਨਾਲੇ ਇੰਨੀ ਕਾਟ ਜ਼ਿਆਦੀ।
ਨਹੀਂ ਨਹੀਂ ਹਾਂਜੀ ਹਾਂਜੀ
ਠੀਕ ਹੈ, ਇਸ ਵਾਰ ਇੱਕ ਸੌ ਛੱਬੀ ਇੱਕ ਸੌ ਚੌਦਾਂ ਇਸ ਵਾਰ ਥੋੜੇ ਕਿਸਾਨ ਵੱਧ ਰਹੇ ਨੇ।
ਹਾਂ ਜ਼ਿਆਦਾ
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਆ, ਮ, ਸਰਸਾ।
ਸਰਸਾ ਜੀ, ਜ਼ਿਆਦਾ ਨਰਮੇ ਦੀ ਖੇਤੀ ਕਰਦੇ ਹੋ, ਝੋਨੇ ਦੀ ਖੇਤੀ ਕਰਦੇ ਹੋ?
ਅਸੀਂ ਨਰਮਾ।
ਨਰਮੇ ਦੀ ਖੇਤੀ ਕਰ ਰਹੇ ਹੋ, ਠੀਕ ਹੈ ਜੀ। ਅਸੀਂ ਨਾ ਮੁੰਡੇ ਨਰਮਾ ਝੋਨਾ ਨਹੀਂ ਲੱਗ ਰਿਹਾ ਬਿਲਕੁਲ?
ਨਹੀਂ, ਝੋਨਾ ਕ- ਮਤਲਬ ਸਾਡੇ ਪਾਣੀ ਮਾੜਾ ਹੈਗਾ ਤੇ ਖਾਰੇ ਪਾਣੀ ਵਾਲੇ ਲਾ ਰਹੇ ਆ ਲੋਕ ਜ਼ਿਆਦਾ।
ਤੇ ਨਰਮੇ ਦੀ ਖੇਤੀ ਆਪਾਂ ਦੇਖ ਲਿਆ ਪਿਛਲੇ ਕਈ ਸਾਲਾਂ ਤੋਂ ਇੰਨੀ ਕਾਮਯਾਬ ਨਹੀਂ ਹੋਈ, ਤੇ ਫਿਰ ਤੁਸੀਂ ਹਰ ਵਾਰ ਹਰ ਵਾਰ ਫੇਰ ਮਤਲਬ ਹੌਸਲਾ ਬਣਾ ਰਹੇ ਹੋ ਵੀ ਲਾਵੋਗੇ ਇਸ ਵਾਰ।
ਨਹੀਂ ਹੋਈ। ਬਸ ਬਸ ਫਿਰ ਕਰੀਏ ਕੀ, ਸਾਡੇ ਕੋਲ ਪਾਣੀ ਹੈਗਾ।
ਹੋਰ ਕੰਮ ਨਹੀਂ ਕੋਈ।
ਹਾਂ, ਤੇ ਉਹ ਨਹੀਂ, ਕੁਛ ਕੁਛ ਰਕਬਾ ਆਇਆ ਹੈ, ਝੋਨੇ ਚ ਆਇਆ ਕੁਛ ਰਕਬਾ ਜਿਹੜਾ ਕੋਈ
ਤੇ ਨਰਮੇ ਦਾ ਖਰਚਾ ਵੀ ਬਹੁਤ ਜ਼ਿਆਦਾ ਹੈ। ਠੀਕ ਹੈ, ਤੇ ਉਹ ਝੋਨੇ 'ਚ ਠੀਕ ਹੈ ਵੀ ਕਈ ਵਾਰੀ ਘਾਟਾ ਹੋ ਜਾਂਦਾ, ਵੀ ਇੰਨਾ ਨਹੀਂ ਗਾ ਵੀ ਬਹੁਤ ਜ਼ਿਆਦਾ ਲਾਸ ਹੋ ਗਏ। ਇਹ ਨਰਮੇ ਦੀ ਖੇਤੀ ਹੈ, ਉਹ ਤਾਂ ਆਪਣੇ ਪੱਲਿਓਂ ਕੁਛ ਨਾ ਕੁਛ ਲੈ ਜਾਂਦੀ ਹੈ।
ਲੈ ਜਾਂਦੀ ਹੈ।
ਚਲੋ ਝੋਨੇ 'ਚ ਇਹ ਹੋ ਸਕਦਾ ਕਿਤੇ ਪੰਜਾਹ ਹਜ਼ਾਰ ਬਚਣਾ ਤਾਂ ਚਾਲੀ ਹਜ਼ਾਰ ਬਚ ਜੂਗਾ, ਤੀਹ ਹਜ਼ਾਰ ਬਚ ਜੂਗਾ।
ਬਸ।
ਤੇ ਨਰਮੇ ਦੀ ਖੇਤੀ ਤਾਂ ਐ ਵੀ ਕੋਲੋਂ ਪੰਜਾਹ ਹਜ਼ਾਰ ਲੈ ਜਾਂਦਾ ਪਰ ਏਕੜ, ਖਰਚਾ ਗੁੱਡ ਗੜਾਈਆਂ ਬਹੁਤ ਜ਼ਿਆਦਾ, ਬੀਜ ਮਹਿੰਗੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਹੁਤ ਮਾਰ ਪੈ ਰਹੀ ਹੈ। ਹਾਂ
ਕੀ ਜ਼ਿਆਦਾ ਇਹ ਸੁੰਡੀ ਵਾਲੀ ਪ੍ਰੋਬਲਮ ਆ ਰਹੀ ਹੈ ਜਾਂ ਸੁੰਡੀ ਗੁਲਾਬੀ ਸੁੰਡੀ ਪ੍ਰੋਬਲਮ ਆ ਰਹੀ ਹੈ?
ਹਾਂ, ਗੁਲਾਬੀ ਸੁੰਡੀ, ਗੁਲਾਬੀ ਸੁੰਡੀ ਦੀ ਪ੍ਰੋਬਲਮ ਬਹੁਤ ਆ ਰਹੀ ਹੈ। ਪਰ ਰਕਬਾ ਕੁਛ ਜਿਵੇਂ ਕਿ ਪਹਿਲਾਂ ਨਰਮੇ 'ਚ ਹੀ ਸੀ ਸਾਰਾ ਗੁਆਰ ਤੇ ਨਰਮਾ, ਹੁਣ ਕੁਛ ਅੱਧੋ ਅੱਧਾ ਕੁ ਮੰਨ ਲਓ ਵੀ ਆ ਗਿਆ ਇਧਰ ਝੋਨੇ ਕੰਨੀ।
ਓਕੇ, ਠੀਕ ਹੈ। ਜਿਵੇਂ ਬਾਸਮਤੀ ਦੀਆਂ ਜਾਂ ਝੋਨੇ ਦੀਆਂ ਹਾਈਬ੍ਰਿਡ ਵੈਰਾਈਟੀਆਂ ਆ ਗਈਆਂ, ਤੁਸੀਂ ਉਹ ਨਹੀਂ ਲਗਾ ਕੇ ਦੇਖਦੇ ਨਰਮੇ ਵਾਲੀ ਜਗ੍ਹਾ ਤੇ?
ਹਾਂ ਹਾਂ, ਲਾਈਆਂ ਕਾਫੀ ਲਾਉਂਦੇ ਆ,
ਠੀਕ ਹੈ, ਤੇ ਨਰਮੇ ਨਾਲੋਂ ਚੰਗੀਆਂ ਨਹੀਂ ਰਹਿ ਰਹੀਆਂ ਕਿ ਨਹੀਂ?
ਬਿਲਕੁਲ ਚੰਗੀਆਂ ਆ।
ਠੀਕ
ਪਿਛਲੇ ਕਿਹੜੇ ਲੱਗਿਆ ਤਾਂ ਬਹੁਤ ਵਧੀਆ ਆਇਆ ਰਿਜ਼ਲਟ, ਐਤਕੀ ਰਕਬਾ ਹੋਰ ਵੱਧ ਰਿਹਾ।
ਠੀਕ ਹੈ। ਤੇ ਨਰਮਾ ਚਲੋ ਤੁਸੀਂ ਛੱਡ ਨਹੀਂ ਸਕਦੇ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਸ ਵਾਰ ਨਿਕਲੂਗਾ, ਚਲੋ ਇਹ ਪਿਛਲੇ ਸਾਲ ਨਹੀਂ ਹੋਇਆ ਤਾਂ ਅਗਲੇ ਸਾਲ ਹੋਊਗਾ,
ਬਸ ਬਸ ਫਿਰ ਆਏ ਆ ਵੀ ਹੋਰ ਧੰਦਾ ਵੀ ਹੈ ਨਹੀਂ ਨਾ ਕਰਨ, ਹਾਂ ਵੀ ਕਰਨ ਨੂੰ ਸਾਡੇ ਕੋਲੇ ਹੋਰ ਕੁਛ ਹੈ ਨਹੀਂ,
ਹੋਰ ਧੰਦਾ ਵੀ ਕੋਈ ਹੈ ਨਹੀਂ ਗਾ।
ਬਾਕੀ ਤਾਂ ਜੰਮੂ ਵਾਲਾ ਖੇਤੀ ਨਰਮੇ ਦੀ ਉਹੀ ਸਾਨੂੰ ਚੰਗੀ ਖੇਤੀ ਨਰਮੇ ਲੱਗਦੀ ਆ।
ਖੇਤੀ ਨਹੀਂ ਹੈ ਜਿਆਦਾ ਗੁਆਰ ਤੋਂ ਕੁਛ ਰਕਬਾ ਸਾਡਾ ਐਤਕੀ ਮ- ਹੈ ਵੀ ਬਾਜਰੇ ਤੇ ਲਿਆਈਏ।
ਠੀਕ ਹੈ ਜੀ,
ਹਾਂ, ਤੇ ਆਟੋਮੈਟਿਕ ਮਤਲਬ ਕਿ ਧਾਨ ਕੰਨੀ ਆ ਰਹੇ ਆ ਲੋਕ।
ਠੀਕ ਹੈ।
ਹਾਂ, ਨਾ ਵਾਲਾ ਤਾਂ ਜੀ ਪੱਚੀ ਕਿੱਲੇ ਵਾਹਣ ਹੈ ਤਾਂ ਉਹ ਅੱਠ ਦਸ ਕਿੱਲੇ ਮਤਲਬ।
ਜਿੱਥੇ ਮਤਲਬ ਥੋੜੇ ਪਾਣੀ ਹਲਕੇ ਨੇ, ਕੋਈ ਹੋਰ ਖੇਤੀ ਨਹੀਂ ਤੁਹਾਨੂੰ ਲੱਗ ਰਹੀ ਵੀ ਕੋਈ ਹੋਰ ਖੇਤੀ ਕੀਤੀ ਜਾਵੇ ਨਰਮੇ ਤਾਂ ਹੋਰ ਕੋਈ?
ਹੋਰ ਕਰੀ ਸੀ ਮੂੰਗਫਲੀ ਬੀਜੀ, ਇੱਕ ਸਾਲ ਦਾ ਵਾਹਵਾ ਹੋਈ, ਅਗਲੇ ਸਾਲ ਇਹੀ ਬਿਮਾਰੀ ਪਈ, ਵੀਹ ਸੌ ਰੁਪਏ ਗਿਆ।
ਓਕੇ, ਹਾਂਜੀ। ਤਾਂ ਮੂੰਗਫਲੀ
ਹਾਂ ਬਿਲਕੁਲ, ਵੀ ਵੀਹ ਸਿਰ ਪੈ ਜਾਂਦਾ ਮਤਲਬ ਕਿ।
ਵੀਹ ਰੁਪਏ।
ਹਾਂ, ਸਾਡੇ ਮ- ਮੰਨ ਲਓ ਵੀ ਇੱਕ ਹਾੜੀ ਦੀ ਫਸਲ ਬਹੁਤ ਵਧੀਆ ਹੋ ਰਹੀ ਹੈ।
ਓਕੇ, ਸਰੋਂ ਦੀ ਸਰੋਂ ਦੀ ਸਰੋਂ ਦੀ ਬਿਜਾਈ ਜ਼ਿਆਦਾ ਕਰਦੇ ਹੋ ਜਾਂ ਕਣਕ ਦੀ ਕਰਦੇ ਹੋ?
ਹਾਂ, ਸਰਸੋਂ ਸਰੋਂ, ਹਾਂ ਸਰੋਂ ਸਰੋਂ ਦੀ ਵੀ ਬਿਜਾਈ ਬਹੁਤ ਹੋ ਰਹੀ ਹੈ। ਐਤਕੀ ਕੁਛ ਕੰਮ ਹੈ, ਕਣਕ ਦੀ ਜ਼ਿਆਦਾ ਕਰਦੇ ਹਾਂ।
ਠੀਕ ਹੈ ਜੀ,
ਹਾਂ, ਕਣਕ ਸਾਡੇ ਏਰੀਆ ਬਹੁਤ ਵਧੀਆ ਮੰਨਦਾ ਹੈ।
ਠੀਕ।
ਹਾਂ, ਪਚਵੰਜਾ ਸੱਠ ਸੱਤਰ ਤੱਕ ਵੀ ਜਾਂਦੀਆਂ।
ਜਿਵੇਂ ਕੋਈ ਹੋਰ ਬਾਗ ਵਗੈਰਾ ਇਦਾਂ ਦੇ ਨਹੀਂ ਕੋਈ ਵੀ ਹਲਕੇ ਪਾਣੀ ਕਰਕੇ?
ਨਹੀਂ ਸਾਡੇ
ਜਿਵੇਂ ਨਾ ਅਸੀਂ ਪਿਛਲੇ ਦਿਨਾਂ ਕੋਈ ਰਾਜਸਥਾਨ ਦਾ ਟੂਰ ਕੀਤਾ ਸੀਗਾ, ਆਪਣਾ ਜੋਧਪੁਰ ਵਾਲੀ ਸਾਈਡ ਗਏ ਸੀ, ਉੱਥੇ ਸਾਨੂੰ ਨਾ ਕਈ ਜਗ੍ਹਾ ਤੇ ਅਨਾਰਾਂ ਦੇ ਬਾਗ ਮਿਲੇ ਜੀ, ਬਿਲਕੁਲ ਰੇਸਲੀਆਂ ਜ਼ਮੀਨਾਂ ਸੀਗੀਆਂ ਤੇ ਉਹ ਬਹੁਤ ਚੰਗੀ ਇਨਕਮ ਲੈ ਰਹੇ ਸੀ। ਉਹ ਕਹਿੰਦੇ ਸੀ ਰੇਸਲੇ ਏਰੀਏ ਦੇ ਵਿੱਚ ਅਨਾਰ ਨੂੰ ਇੱਕ ਤਾਂ ਫੰਗਸ ਦੀ ਪ੍ਰੋਬਲਮ ਨਹੀਂ ਆਉਂਦੀ, ਵੀ ਅਨਾਰ ਦੀ ਖੇਤੀ ਬਹੁਤ ਜ਼ਿਆਦਾ ਕਾਮਯਾਬ ਹੈ। ਬਹੁਤ ਕਿਸਾਨ ਅਸੀਂ ਖੁਸ਼ ਦੇਖੇ।
ਹਾਂ
ਇੱਕ ਬਹੁਤ ਹੀ ਲੰਬੀ ਜਿਹੀ ਮਤਲਬ ਇੰਨੀ ਲੰਬਾਈ ਦੀ ਮਿਰਚ ਦੇਖੀ, ਮਿਰਚ ਦੀਆਂ ਵੈਰਾਈਟੀਆਂ ਵੈਰਾਈਟੀਆਂ ਲਗਾ ਰੱਖੀਆਂ ਸੀਗੀਆਂ। ਉਹ ਕਿਸਾਨ ਬਹੁਤ ਸੰਤੁਸ਼ਟ ਸੀਗੇ ਵੀ ਮਤਲਬ ਰੇਸਲੀਆਂ ਏਰੀਆ ਦੇ ਵਿੱਚ ਅਨਾਰ ਤੇ ਮਿਰਚ ਦੀ ਖੇਤੀ ਬਹੁਤ ਵਧੀਆ ਹੋ ਸਕਦੀ ਹੈ, ਹੋ ਸਕਦੀ ਹੈ।
ਹੋ ਸਕਦੀ ਹੈ, ਹੋ ਸਕਦੀ ਹੈ। ਵੈਸੇ ਅਸੀਂ ਆ ਰਹੇ ਹਾਂ ਬਾਗ ਕੰਨੀ, ਐਤਕੀ ਅਸੀਂ ਖੁਦ ਨੇ ਲਾਉਣਾ, ਦੋ ਕਿੱਲੇ ਬੇਰੀਆਂ ਦਾ ਬਾਗ ਲਾਉਣਾ।
ਠੀਕ ਹੈ ਜੀ। ਬੇਰੀਆਂ, ਹਾਂ ਬੇਰੀਆਂ ਵੀ ਮੰਨ ਕੇ ਚੱਲ ਇਹ ਬਰਾਨੇ ਏਰੀਏ ਦੀ ਆਪਾਂ ਕਹਿ ਸਕਦੇ, ਬਰਾਨੇ ਕਹਿ ਸਕਦੇ ਹਾਂ, ਤੇ ਉਹ ਬੇਰੀਆਂ ਦੇ ਵੈਰਾਈਟੀਆਂ ਵੀ ਬਹੁਤ ਆ ਚੁੱਕੀਆਂ ਨੇ।
ਹਾਂ ਹਾਂ, ਬਰਾਨੇ ਏਰੀਆ ਉਦੋਂ ਆ ਚੁੱਕੀਆਂ।
ਤੇ ਉਦੋਂ ਬਾਅਦ ਅੱਗੇ ਵੇਖਦੇ ਆਂ ਵੀ ਕੋਈ ਨਾਰ ਦਾ ਜਾਂ ਕੋਈ ਮਤਲਬ ਖੇਤੀ ਵਿਭਿੰਨਤਾ ਲਿਆਉਣੀ ਪਊਗੀ ਥੋੜੀ ਬਹੁਤ,
ਹਾਂਜੀ ਹਾਂ, ਜਦੋਂ ਜਦੋਂ ਆਪਣੇ ਨਰਮਾ ਹੋ ਨਹੀਂ ਰਿਹਾ ਤੇ ਝੋਨਾ ਪਾਣੀ ਮਾੜਾ ਹੋਣ ਕਰਕੇ ਆਪਣੀ ਮਜਬੂਰੀ ਆਪਾਂ ਬੀਜ ਨਹੀਂ ਸਕਦੇ, ਤਾਂ ਆਪਾਂ ਨੂੰ ਹੋਰ ਖੇਤੀਆਂ ਬਾਗਾਂ ਵਾਲੀ ਸਾਈਡ ਜਾਣਾ ਹੀ ਪਊਗਾ।
ਮਜਬੂਰੀ ਆ ਬਈ, ਜਾਣਾ ਪਊ
ਤਾਂ ਐਕਸਪੈਰੀਮੈਂਟ ਕਰਕੇ ਦੇਖਣਗੇ, ਜਿਹਦੇ ਕੋਲ ਦਸ ਕਿੱਲੇ ਜਾਂ ਕਿੱਲਾ ਤਾਂ ਉਹਨੂੰ ਕਰਕੇ ਦੇਖਣਾ ਹੀ ਪਊਗਾ ਫੇਰ ਹੀ।
ਕਰ।
ਹੁਣ ਠੀਕ ਹੈ, ਨਰਮਾ ਪਿਛਲੇ ਤਿੰਨ ਚਾਰ ਸਾਲ ਤੋਂ ਨਰਮਾ ਨਹੀਂ ਹੋਇਆ, ਕਿੰਨੇ ਕੁ ਸਾਲ ਤੁਸੀਂ ਨਰਮਾ ਲਾਈ ਜਾਓਗੇ ਲੋ ਚ?
ਹਾਂ, ਕਿੰਨਾ
ਠੀਕ ਹੈ, ਪੱਲਿਓਂ ਖੇਤੀ ਕਿੰਨਾ ਜ਼ਿਆਦਾ ਟਾਈਮ ਤਾਂ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ,
ਨਹੀਂ ਨਹੀਂ ਕਾਫੀ ਕਾਫੀ ਨੁਕਸਾਨ ਕਰਿਆ ਨਰਮੇ ਨੇ। ਹਾਂ, ਬਹੁਤ ਹੀ ਨੁਕਸਾਨ ਹੈ। ਆਏ ਸਾਲ ਮਰਦਾ ਹੀ ਹੈ ਨਰਮਾ, ਨਹੀਂ ਤਾਂ ਪੂਰਾ ਪੱਲਾ ਕਰਦਾ, ਬਸ ਮਰ ਜਾਂਦਾ, ਪੂਰਾ ਪੱਲਾ ਕਰਦਾ, ਇਹੀ ਕਰ।
ਆਏ ਸਾਲ ਮਰਦਾ, ਆਏ ਸਾਲ ਮਰ। ਹਾਂਜੀ ठीक है जी, धन्यवाद।
ਹਾਂ, ਠੀਕ ਹੈ, ਧੰਨਵਾਦ ਜੀ ਤੁਹਾਡਾ ਵੀ ਧੰਨ।
यहाँ पे कौन सी खेती होती है आपके वहाँ?
हाँ, मेला देखने के लिए आए। हमारे ये गेहूं होती है, सरसों होती है,
और के जैसे आप आगे जैसे हमारे धान की खेती होती है, चना भी, धान होता है आपके?
चना भी होता है, धान तो धान होता है भी कम होता है। अब अब की बार शुरुआत करी है जी।
ठीक है, हमने ऐसे
अब के साल कुछ होया ठीक ठीक ही होया है।
कौन सी वैरायटी लगाई थी धान की आपने?
ये ग्यारह सौ, हाँ ग्यारह इक्कीस, हाँ ग्यारह इक्कीस से ज़्यादा लगी है हमारे तो।
ग्यारह इक्कीस, ग्यारह इक्कीस बासमती की वैरायटी लगाई थी। ठीक है, आपके पानी इतने अच्छे नहीं होंगे शायद।
पानी इतने बढ़िया नहीं है जी, नहर के साथ सारा कुछ केवल कामयाब है, बाकी नहीं है।
ओके ओके ठीक। और कनक की फसल बढ़िया है इस बार?
हाँ, कणक की बढ़िया है वो।
सरसों सरसों लगाते हो ज़्यादा कनक लगा?
हाँ, सरसों लगाते हैं, बढ़िया होती है सरसों तो।
ठीक है ठीक।
ਕਾਲੇ ਵਾਲੀ ਹੈ ਜੀ।
ਕਾਲੇ ਵਾਲੀ ਜਾਂ ਝੋਨੇ ਦੀ ਖੇਤੀ ਕਰਦੇ ਹੋ ਕਿ ਨਰਮੇ ਦੀ ਖੇਤੀ ਕਰਦੇ ਹੋ?
ਝੋਨੇ ਦੀ ਘੱਟ ਕਰਦੇ, ਨਰਮੇ ਦੀ ਜ਼ਿਆਦਾ ਕਰਦੇ।
ਨਰਮੇ ਦੀ ਜ਼ਿਆਦਾ ਕਰਦੇ ਹੋ।
ਹਾਂਜੀ,
ਝੋਨੇ ਦੀ ਕਿਹੜੀਆਂ ਵੈਰਾਈਟੀਆਂ ਮਤਲਬ ਲਗਾ ਰਹੇ ਹੋ?
ਹਾਈਬ੍ਰਿਡ ਹੀ ਲਾਈ ਜਾਂਦੇ ਆ।
ਠੀਕ ਹੈ, ਵੀ ਹਜੇ ਨਵਾਂ ਹੀ ਸਟਾਰਟ ਕੀਤਾ ਸੀ ਝੋਨੇ ਦੀ।
ਨਵਾਂ ਹੀ ਏਰੀਆ ਹੈ ਇੰਨਾ ਘੱਟ ਹੀ ਆ।
ਠੀਕ ਹੈ, ਬਾਸਪਤੀਆਂ ਜਿਵੇਂ ਲੱਗੀਆਂ, ਬਾਸਪਤੀਆਂ ਦਾ ਰੇਟ ਬਹੁਤ ਜ਼ਿਆਦਾ ਡਾਊਨ ਰਿਹਾ, ਤਾਂ ਇਸ ਵਾਰ ਕਿਸਾਨ ਨਾ ਕਾਫੀ ਦੁਬਿਧਾ 'ਚ ਸੀਗੇ ਵੀ ਅਗਲੇ ਸਾਲ ਝੋਨੇ ਦੀ ਕਿਹੜੀ ਵੈਰਾਈਟੀ ਲਾਈ ਜਾਵੇ, ਬਾਸਪਤੀਆਂ ਲਾਈ ਜਾਣ ਜਾਂ ਪਰਮਲ ਵੱਲ ਲਾਈ ਜਾਵੇ।
ਹਾਂਜੀ
ਤੁਸੀਂ ਤਾਂ ਜ਼ਿਆਦਾ ਹਾਈਬ੍ਰਿਡ ਬੀਜ ਰਹੇ ਹੋ।
ਹਾਈਬ੍ਰਿਡ ਹੀ ਹੈ ਜੀ, ਪਾਣੀ ਨਰਮਾ ਨਾ ਸਾਡੇ।
ਠੀਕ ਹੈ, ਨਰਮ ਪਾਣੀ ਨੇ, ਬਾਕੀ ਨਾਲ ਨਰਮੇ ਦੀ ਖੇਤੀ ਕਰ ਰਹੇ ਹੋਗੇ।
ਹਾਂਜੀ ਹਾਂਜੀ, ਨਰਮੇ ਦੀ
ਨਰਮੇ ਦੀ ਖੇਤੀ ਹੋ ਰਹੀ ਹੈ ਜਾਂ ਪਿਛਲੇ ਕੁਝ ਸਾਲਾਂ ਤੋਂ?
ਨਹੀਂ, ਉਹ ਕਰ ਰਹੇ ਆ, ਬਸ ਟਾਈਮ ਪਾਸ ਹੋ ਰਿਹਾ।
ਦਾ
ਜੇ ਸਪਰੇਆਂ ਵੱਧ ਕਰਦੇ ਜੀ ਫਿਰ ਉਹ।
ਸਪਰੇਆਂ ਕਰਨੀਆਂ ਪੈਂਦੀਆਂ।
ਤਾਂ ਨਰਮਾ ਜਿਵੇਂ ਹੋ ਨਹੀਂ ਰਿਹਾ ਤਾਂ ਮੈਨੂੰ ਲੱਗਦਾ ਖਰਚਾ ਵੀ ਨਹੀਂ ਮੁੜਦਾ ਆਪਣਾ ਲੱਗਿਆ, ਤਾਂ ਫਿਰ ਆਪਾਂ ਵਾਰ-ਵਾਰ ਫਿਰ ਨਰਮਾ ਟਰਾਈ ਕਰ ਰਹੇ ਹਾਂ।
ਨਹੀਂ ਨਹੀਂ ਮੁੜ ਰਿਹਾ ਜੀ।
ਕਾਰਨ ਮੰਨ ਕੇ ਚੱਲ ਫਿਰ ਆਪਾਂ ਨੂੰ ਲੱਗਦਾ ਵੀ ਅਗਲੇ ਸਾਲ ਹੋ ਜਾਊਗਾ ਜਾਂ ਕੀ ਕਾਰਨ
ਪਾਣੀ ਹੈ ਹੀ ਨਾ ਜੀ, ਪਾਣੀ ਦੀ ਸਮੱਸਿਆ ਬਹੁਤ ਹੈ।
ਨਹੀਂ, ਮੰਨ ਲਓ ਚਲੋ ਤਾਂ ਹੈ ਨਹੀਂਗਾ, ਨਰਮਾ ਹੋ ਨਹੀਂ ਰਿਹਾ ਪਿਛਲੇ ਤਿੰਨ ਚਾਰ ਸਾਲਾਂ ਤੋਂ ਜ਼ਿਆਦਾਤਰ ਆਪਾਂ ਦੇਖ ਰਹੇ ਹਾਂ ਵੀ ਫਿਰ ਆਪਾਂ ਨਰਮੇ ਤੇ ਹੀ ਧਿਆਨ ਦਿੰਦੇ ਹਾਂ ਵੀ ਚੱਲ ਨਰਮਾ ਇਸ ਵਾਰ ਲਾ ਕੇ ਦੇਖੀਏ।
ਹਾਂਜੀ
ਨਰਮੇ ਤੇ ਤਾਂ ਖਰਚਾ ਹੀ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਪੱਚੀ ਤੀਹ ਹਜ਼ਾਰ ਰੁਪਏ ਨਰਮੇ ਤੇ ਖਰਚਾ ਹੋ ਜਾਂਦਾ, ਤਾਂ ਫਿਰ ਕੁਝ ਨਹੀਂ ਆਪਾਂ ਨੂੰ ਦੇਖਿਆ ਨਾ।
ਹਾਂਜੀ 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 ਹਾਂਜੀ
ਝੋਨੇ ਦੀ ਫਸਲ ਤਾਂ ਚਲੋ ਠੀਕ ਹੈ ਥੋੜੀ ਬਹੁਤ ਘੱਟ ਹੋ ਜਾਊਗੀ, ਪੱਲਿਓਂ ਨਹੀਂ ਕੁਝ ਲੈ ਕੇ ਜਾਂਦੀ।
ਹਾਂਜੀ
ਤੇ ਫਿਰ ਕੋਈ ਹੋਰ ਜਾਂ ਬਾਗ ਜਾਂ ਕੋਈ ਹੋਰ ਨਹੀਂ ਟਰਾਈ ਕਰਦੇ ਪਾਣੀ ਜਾਂ ਹੋਰ ਕਿਸੇ ਹੋਰ ਕੋਈ ਖੇਤੀ ਨਹੀਂ ਮਿਲਾ ਜੇ
ਪਾਣੀ ਨਾਲ ਹੀ ਹੈ ਸਭ ਕੁਝ ਜੀ। ਗਵਾਰ
ਗਵਾਰ ਤਾਂ ਹੁੰਦੀ ਨਹੀਂ
ਗਾਹ
ਹੁੰਦਾ ਜੀ।
ਫਿਰ।
ਗਵਾਰ ਵੀ ਹੁੰਦਾ ਨਹੀਂਗਾ।
ਹਾਂ
ਝੋਨੇ ਦੀ ਹਾਈਬ੍ਰਿਡ ਵੈਰਾਈਟੀਆਂ ਥੋੜ੍ਹੀਆਂ ਬਹੁਤ ਹੋ ਰਹੀਆਂ ਨੇ।
ਹਾਂਜੀ ਹਾਂ, ਉੱਥੇ ਆ ਜੀ, ਹੁਣ ਪਾਣੀ ਨਹੀਂ ਚੰਗਾ, ਇਸ ਕਰਕੇ ਹੋ ਨਹੀਂ ਰਹੀ ਨਾ।
ਹਾਈਬ੍ਰਿਡ ਝੋਨੇ ਕਿੰਨਾ ਕੁ ਝਾੜ ਦਿੰਦੇ ਪਰ ਏਕੜ ਤੋਂ ਲਗਭਗ?
ਇਹ ਸੱਤਰ ਕੁ ਮਣ ਹੋ ਜਾਂਦਾ ਜੀ।
ਪਰ ਪਰ ਤਾਂ ਸੱਤਰ ਮਣ ਦਿੱਤਾ ਜੀ।
ਸੱਤਰ ਕੁ ਮਣ ਹੋ ਜਾਂਦਾ। ਤੁਹਾਨੂੰ ਵਿਕਣ 'ਚ ਵੀ ਦਿੱਕਤ ਆਉਂਦੀ ਹੋਊਗੀ ਹਾਈਬ੍ਰਿਡ ਵੈਰਾਈਟੀਆਂ ਨੂੰ, ਘਾਟ ਵਗੈਰਾ ਜ਼ਿਆਦਾ
ਦਿੱਕਤ, ਹਾਂ ਦਿੱਕਤ ਆਉਂਦੀ ਹੈ।
ਆ ਬਾਲੀਆਂ ਕਾਟਾਂ ਵੀਹ ਵੀਹ ਕਿਲੋ ਕਾਟ ਕੱਟਦੇ ਪੰਦਰਾਂ ਪੰਦਰਾਂ ਕਿਲੋ।
ਲੈਂਦੇ ਹੋਣਗੇ।
ਕਣਕ ਵੀ ਦਬ ਗਈ।
ਜਿੱਥੇ ਝੋਨਾ ਲੱਗਿਆ ਸੀ। ਹਾਂ, ਜਦੋਂ ਪਾਣੀ ਹਲਕੇ ਨੇ ਤਾਂ ਫਿਰ ਉਹ ਜ਼ਮੀਨ ਦੇ ਵਿੱਚ ਮਿੱਟੀ 'ਚ ਉਹਨਾਂ ਦੀ ਗਲਤ ਇੰਪੈਕਟ ਪੈਂਦਾ, ਤਾਂ ਕਣਕ ਨਹੀਂ ਹੁੰਦੀ ਚੰਗੀ ਤਰ੍ਹਾਂ,
ਕਣਕ ਘੱਟ ਹੋਈ ਹੈ, ਉਹਦੀ ਬਹੁਤ ਘੱਟ ਉੱਗੀ ਸੀ।
ਠੀਕ, ਕਣਕ ਦਾ ਬੀਜ ਜ਼ਿਆਦਾ ਪਾਉਣਾ ਪੈਂਦਾ। ਇਸ ਵਾਰ ਕਣਕ ਦੀ ਫਸਲ ਠੀਕ ਹੈ?
ਹੁਣ ਠੀਕ ਹੈ ਜੀ।
ਹਾਂ, ਬਾਰਿਸ਼ ਵਗੈਰਾ ਜਾਂ ਠੰਡ ਵੀ ਚਲੋ ਥੋੜੀ ਥੋੜੀ ਕਾਫੀ ਲੰਬੇ ਟਾਈਮ ਤੱਕ ਚੱਲਦੀ ਰਹੀ ਹੈ, ਠੀਕ ਲੱਗ ਰਹੀ ਕਣਕ ਦੀ ਫਸਲ।
ਹਾਂ ਹਾਂ, ਠੀਕ ਹੈ ਜੀ, ਵਧੀਆ।
ਇਹ ਸਾਲ ਬਾਸਮਤੀਆਂ ਦਾ ਜ਼ਿਆਦਾ ਮੰਦਾ ਰਿਹਾ, ਜ਼ਿਆਦਾ ਮੰਦਾ ਹੋਣ ਕਰਕੇ ਵੀ ਇਸ ਵਾਰ ਕਿਹੜੀ ਵੈਰਾਈਟੀ ਵੱਲ ਕਿਸਾਨਾਂ ਦਾ ਜ਼ਿਆਦਾ ਝੁਕਾਅ ਹੈ ਵੀ ਝੋਨੇ ਦੀ ਕਿਹੜੀ ਵੈਰਾਈਟੀ ਲਾਉਣਗੇ, ਪਰਮਲ ਲਾਉਣਗੇ ਜਾਂ ਬਾਸਮਤੀ ਲਾਉਣਗੇ?
ਹਾਂਜੀ,
ਜੇ ਬਾਸਮਤੀ ਲਾਉਣਗੇ ਤਾਂ ਕਿਹੜੀ ਵੈਰਾਈਟੀ ਲਾਉਣਗੇ?
ਸਾਨੂੰ ਤਾਂ ਦੇਖੋ ਜੀ, ਅਸੀਂ ਕਰਦੇ ਹਾਂ ਮੂੰਗੀ ਦੀ ਖੇਤੀ, ਉਸ ਕਰਕੇ ਸਾਨੂੰ ਥੋੜੀ ਬਹੁਤੀ ਬਾਸਮਤੀ ਤੇ ਥੋੜੀ ਬਹੁਤੀ ਪਰਮਲ ਦੋਨੇ ਅਸੀਂ ਮਿਕਸ ਵੈਰਾਈਟੀਆਂ ਲਾਉਣੇ ਪੈਂਦੇ ਆ।
ਅੱਛਾ, ਹਾਂ ਠੀਕ ਹੈ, ਹਾਂ ਜ਼ਿਆਦਾਤਰ ਠੀਕ ਹੈ,
ਅਸੀਂ ਘੱਟ ਟਾਈਮ ਵਾਲੀ ਵੈਰਾਈਟੀ ਲਾਉਂਦੇ ਜੀ।
ਬਿਲਕੁਲ ਜੀ।
ਘੱਟ ਟਾਈਮ ਵਾਲੀ 'ਚ ਅਸੀਂ ਇੱਕ ਸੌ ਛੱਬੀ ਜੀ, ਕੋਈ ਹਾਈਬ੍ਰਿਡ ਜਿਵੇਂ ਰ- ਕਵੇਰੀ ਦਾ ਚਾਰ ਸੌ ਅਠਾਹਠ, ਰਾਸ਼ੀ ਦਾ ਤੇਤੀ ਪੰਜਾਹ ਵਗੈਰਾ ਲਾਉਂਦੇ ਆ, ਜਾਂ ਪੰਦਰਾਂ ਸੌ ਨੌ ਤੇ ਅਠਾਰਾਂ ਸੌ ਸੰਤਾਲੀ ਬਾਸਮਤੀ।
ਮੈਂ ਹਾਂ ਜਿਵੇਂ ਅਠਾਰਾਂ ਸੰਤਾਲੀ ਬਹੁਤ ਪਸੰਦ ਕੀਤੀ ਪਿਛਲੇ ਦੋ ਸਾਲਾਂ 'ਚ ਕਿਸਾਨਾਂ ਨੇ, ਇਸ ਵਾਰ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਪਿੱਟ ਗਈ, ਚੌਵੀ ਪੱਚੀ ਸੌ ਤੱਕ ਵੀ ਇਹਦਾ ਰੇਟ ਆ ਗਿਆ।
ਹਾਂਜੀ ਹਾਂਜੀ, ਉਹ ਬਹੁਤ ਕਿਸਾਨਾਂ ਨੂੰ ਧੱਕਾ ਲੱਗਿਆ ਜੀ ਉਹਦਾ।
ਵੀ ਤੁਹਾਨੂੰ ਲੱਗਦਾ ਵੀ ਅਗਲੇ ਸਾਲ ਅਠਾਰਾਂ ਸੰਤਾਲੀ ਕੁਛ ਲਾਉਂਗੇ ਜਾਂ ਪੰਦਰਾਂ ਸੌ ਨੌ ਵਾਪਸ?
ਨਹੀਂ, ਪੰਦਰਾਂ ਸੌ ਨੌ ਜ਼ਿਆਦਾ ਲਾਵਾਂ ਜੀ।
ਇਸ ਵਾਰੀ ਅਸੀਂ ਕਾਫੀ ਕਿਸਾਨਾਂ ਨਾਲ ਗੱਲ ਕੀਤੀ ਹੈ, ਦੁਬਾਰਾ ਪੰਦਰਾਂ ਸੌ ਨੌ ਵੱਲ ਧਿਆਨ ਹੋਇਆ ਵੀ ਅਠਾਰਾਂ ਸੰਤਾਲੀ ਪਹਿਲਾਂ ਪਸੰਦ ਕੀਤੀ ਵੀ ਠੀਕ ਚੰਗੀ ਵੈਰਾਈਟੀ ਸੀ, ਕੋਈ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ ਸੀ, ਵੈਸੇ ਕੋਈ ਬਿਮਾਰੀ ਨਹੀਂ ਆਉਂਦੀ ਸੀਗੀ, ਤਾਂ ਇਸ ਵਾਰ ਮਾਰਕੀਟ 'ਚ ਬੁਰੀ ਤਰ੍ਹਾਂ ਪਿੱਟਣ ਕਰਕੇ ਫਿਰ ਅਠਾਰਾਂ ਸੰਤਾਲੀ ਪੰਦਰਾਂ ਸੌ ਨੌ ਵੱਲ ਧਿਆਨ ਹੈ।
ਹਾਂਜੀ,
ਤਾਂ ਪਰਮਲ ਛੱਬੀ ਵੀ ਠੀਕ ਝਾੜ ਦੇ ਰਿਹਾ।
ਪਰਮਲ ਛੱਬੀ ਵੀ ਠੀਕ ਹੈ।
ਪਰਮਲ ਛੱਬੀ ਤੋਂ ਕਿਸਾਨ ਤਾਂ ਜ਼ਿਆਦਾ ਹਟ ਗਏ ਸੀ, ਵਿਕਣ ਦੀ ਦਿੱਕਤ ਆ, ਸੈਲਰ ਵਾਲੇ ਹਾਂ ਕਾਟ ਵਗੈਰਾ ਜ਼ਿਆਦਾ ਹੀ ਲੈਂਦੇ ਸੀਗੇ, ਤਾਂ ਇਸ ਵਾਰ ਫਿਰ ਲੱਗਦਾ ਵੀ ਪਰਮਲ ਛੱਬੀ ਵੱਲ ਲੋਕਾਂ ਦਾ ਕਾਫੀ ਧਿਆਨ ਹੈ।
ਉਹਨਾਂ ਸ਼ੈਲਰ ਵਾਲੇ ਲੈਣ ਵੇਲੇ ਥੋੜ੍ਹੀ ਉਹ ਕਰਦੇ ਜੀ, ਪ੍ਰੋਬਲਮ ਹੁੰਦੀ ਹੈ। ਹਾਂਜੀ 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 ਹਾਂਜੀ।
ਛੱਬੀ ਤੁਸੀਂ ਵੀ ਕੁਛ ਲਾਓਗੇ?
ਬਾਕੀ ਪੰਦਰਾਂ ਸੌ ਨੌ ਨਹੀਂ ਅਗੇਤਾ ਝੋਨਾ ਨਹੀਂ ਅਸੀਂ ਮੁੱਛਲ ਲਾਉਂਦੇ ਨਹੀਂ, ਸਾਰੀ ਮੂੰਗੀ ਬੀਜਦੇ ਜੀ ਕਣਕ ਤੋਂ ਬਾਅਦ ਜੀ।
ਹੋਰ ਕੋਈ ਵੈਰਾਈਟੀਆਂ ਇਸ ਤੋਂ ਹਟ ਕੇ? ਹੋਰ ਕੋਈ ਮੁੱਛਲ ਵਗੈਰਾ? ਠੀਕ ਹੈ ਜੀ, ਸ਼ੋਰਟ ਟਾਈਮ ਵੈਰਾਈਟੀ ਲਾਉਣੀ।
ਸ਼ੋਰਟ ਸ਼ੋਰਟ ਟਾਈਮ ਵੈਰਾਈਟੀ ਲਾਉਂਦੇ ਜੀ।
ਠੀਕ ਹੈ, ਤੁਹਾਡੀ ਬਹੁਤ ਵਧੀਆ ਗੱਲ ਹੈ, ਪਾਣੀ ਦੀ ਬਚਤ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਚਲ ਇੱਕ ਫਸਲ ਵੀ ਲਈ ਜਾਂਦੀ ਹੈ ਤੇ ਜ਼ਮੀਨ ਦੀ ਮੂੰਗੀ ਨਾਲ ਉਪਜਾਊ ਸ਼ਕਤੀ ਵੀ ਵੱਧਦੀ ਹੈ ਤੇ ਪਾਣੀ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ।
ਹਾਂਜੀ
ਮਤਲਬ ਜੁਲਾਈ ਦੇ ਅੱਧ ਤੋਂ ਬਾਅਦ ਤੁਸੀਂ ਸਟਾਰਟ ਕਰਦੇ ਹੋਗੇ ਝੋਨੇ ਦੀ ਖੇਤੀ, ਤੇ ਨਹੀਂ ਝੋਨਾ ਜੂਨ 'ਚ ਹੀ ਸਟਾਰਟ ਹੋ ਜਾਂਦਾ।
ਹਾਂਜੀ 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 ਹਾਂਜੀ, ਦਸ ਜੁਲਾਈ ਤੋਂ ਬਾਅਦ ਬਾਅਦ ਹੀ ਲਾਉਂਦੇ ਜੀ ਸਾਰਾ।
ਠੀਕ ਹੈ, ਵੀ ਜ਼ਿਆਦਾਤਰ ਤੁਸੀਂ ਛੱਬੀ ਤੇ ਪੰਦਰਾਂ ਸੌ ਨੌ ਲਗਾਓਗੇ ਜਾਂ ਹਾਈਬ੍ਰਿਡ ਲਗਾ ਲਓ।
ਹਾਂਜੀ, ਬਸ ਜਾਂ ਕੋਈ ਹਾਈਬ੍ਰਿਡ ਵੈਰਾਈਟੀ ਲਗਾ ਲਓ ਥੋੜ੍ਹੀ ਬਹੁਤੀ।
ਠੀਕ, ਇਸ ਵਾਰ ਨਾ ਕਿਸਾਨ ਕਾਫੀ ਦੁਬਿਧਾ 'ਚ ਸੀ ਵੀ ਬਾਸਮਤੀ ਦੀ ਕਿਹੜੀ ਵੈਰਾਈਟੀ ਲਾਈਏ, ਤੇ ਪਰਮਲ ਦੇ ਵਿੱਚ ਜਾਂ ਪਹਿਲਾਂ ਛੱਬੀ ਲਾ ਰਹੇ ਸੀ ਜਾਂ ਲੌਂਗ ਟਰਮ ਊਸ਼ਾ ਵਗੈਰਾ ਲਾ ਰਹੇ ਸੀਗੇ। ਗੌਰਮੈਂਟ ਨੇ ਕਿਹਾ ਊਸ਼ਾ ਝੋਨਾ ਨਾ ਲਾਓ, ਛੱਬੀ ਲਾਓ। ਛੱਬੀ ਨੂੰ ਵਿਕਣ ਦੇ ਵਿੱਚ ਕਾਫੀ ਦਿੱਕਤ ਆਈ ਤੇ ਬਾਸਮਤੀਆਂ ਦੇ ਰੇਟ ਕਾਫੀ ਘੱਟ ਰਹੇ।
ਬਿਲਕੁਲ ਜੀ।
ਤਾਂ ਇਸ ਵਾਰ ਮਤਲਬ ਤੁਸੀਂ ਕਿਹੜਾ ਝੋਨਾ ਲਗਾਓਗੇ, ਮਤਲਬ ਤੁਹਾਨੂੰ ਕਿਹੜਾ ਸਹੀ ਲੱਗ ਰਿਹਾ ਵੀ?
ਅਸੀਂ ਜੀ ਅੱਧੋ ਅੱਧ ਲਾਵਾਂਗੇ, ਕੁਝ ਬਾਸਮਤੀ ਵੀ ਲਾਵਾਂਗੇ, ਇੰਨਾ ਘਬਰਾ ਕੇ ਛੱਡਦੇ ਨਹੀਂਗੇ।
ਤੇ ਹਾਂਜੀ, ਚਲੋ ਛੱਡ ਤਾਂ ਆਪਾਂ ਸਕਦੇ ਨਹੀਂਗੇ।
ਤੇ ਕੁਛ ਹਾਂ, ਕੁਛ ਪਰਮਲ ਵੈਰਾਈਟੀਆਂ ਵੀ ਲਾਵਾਂਗੇ। ਇੱਕ ਸੌ ਇਕੱਤੀ ਹੈ, ਇੱਕ ਇੱਕ ਸੌ ਬੱਤੀ ਇਕੱਤੀ ਆਈ ਹੈ, ਇੱਕ ਸੌ ਛੱਬੀ।
ਬਾਸਮਤੀ ਦੇ ਵਿੱਚ ਓਕੇ, ਇੱਕ ਸੌ ਬੱਤੀ ਨਵੀਂ ਆਈ ਹੈ, ਇੱਕ ਸੌ ਛੱਬੀ ਵੀ ਵੈਰਾਈਟੀ ਬਹੁਤ ਵਧੀਆ ਹੈ।
ਹਾਂਜੀ ਹਾਂਜੀ ਹਾਂਜੀ
ਚਲੋ ਠੀਕ ਹੈ, ਜੇ ਆਪਾਂ ਲੇਟ ਲਾਉਣੇ ਝਾੜ ਬਹੁਤ ਚੰਗਾ ਦੇ ਦਿੰਦੀ ਹੈ, ਮੋਇਸਚਰ ਰਹਿ ਜਾਂਦਾ, ਵਿਕਣ ਦੇ ਵਿੱਚ ਚਲੋ ਥੋੜੀ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ। ਉਹ ਫਿਰ ਇੰਨਾ ਕੁ ਤਾਂ ਫਿਰ ਮਿਲਰ ਕਰਦੇ ਹੀ ਆ ਥੋੜਾ ਬਹੁਤ।
ਹਾਂ, ਇੰਨਾ ਕੁ ਤਾਂ ਚਲੋ ਹੋ ਹੀ ਜਾਂਦਾ ਵੈਸੇ।
ਹਾਂਜੀ ਹਾਂਜੀ, ਫਿਰ ਸਸਤਾ ਵੀ ਤਾਂ ਖਰੀਦਣਾ ਹੁੰਦਾ ਨਾ ਜ਼ਿਮੀਂਦਾਰ ਤੋਂ। ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ ਬਿਲਕੁਲ ਜੀ, ਮਤਲਬ ਚੰਗਾ ਝਾੜ ਹੈ, ਕੋਈ ਜ਼ਿਆਦਾ ਸਪਰੇਅ ਨਹੀਂ ਇਸ ਤੇ ਹੁੰਦੀ।
ਜੀ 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 ਜੀ।
ਤੇ ਬਾਸਮਤੀਆਂ ਦੇ ਵਿੱਚ ਕਿਹੜੀ ਵੈਰਾਈਟੀ ਨੂੰ ਪਹਿਲ ਦੋਗੇ ਤੁਸੀਂ?
ਬਾਸਮਤੀ ਚੌਦਾਂ ਸੌ ਇੱਕ ਨੂੰ ਪਹਿਲ ਦੇਵਾਂਗੇ।
ਚੌਦਾਂ ਸੌ ਇੱਕ ਨੂੰ।
ਹਾਂਜੀ।
ਚੌਦਾਂ ਸੌ ਇੱਕ ਚ ਜ਼ਿਆਦੀ ਮਤਲਬ ਕੋਈ ਬਿਮਾਰੀਆਂ ਜ਼ਿਆਦਾ ਨਹੀਂ ਆਉਂਦੀਆਂ,
ਬਿਮਾਰੀਆਂ ਆਉਂਦੀਆਂ, ਲੇਕਿਨ ਉਹ ਝਾੜ ਬਹੁਤ ਅੱਛਾ ਹੈ ਜੀ ਉਹਦਾ ਔਰ ਰੇਟ ਵੀ ਬਹੁਤ ਅੱਛਾ ਹੈ।
ਝਾੜ ਨਿਕਲ ਜਾਂਦਾ, ਪਰ ਹਾਂ ਇਸ ਵਾਰ ਜ਼ਿਆਦਾ ਮੰਦਾ ਰਿਹਾ।
ਦੂਸਰੀ ਵੈਰਾਈਟੀ ਸਤਾਰਾਂ ਅਠਾਰਾਂ ਹੈ ਜੀ।
ਠੀਕ ਹੈ, ਜਿਵੇਂ ਇਸ ਵਾਰ ਨਵੀਂ ਵੈਰਾਈਟੀ ਅਠਾਰਾਂ ਪਚਾਸੀ ਨੂੰ ਲੋਕਾਂ ਨੇ ਬਹੁਤ ਪਹਿਲ ਦਿੱਤੀ ਹੈ, ਅਠਾਰਾਂ ਪਚਾਸੀ ਸਤਾਰਾਂ ਅਠਾਰਾਂ ਨਾਲੋਂ ਪ੍ਰੈਫਰੈਂਸ ਦਿੱਤੀ ਹੈ, ਗਿਆਰਾਂ ਇੱਕੀ ਦੇ ਬਰਾਬਰ ਦੀ ਵੈਰਾਈਟੀ ਕਹਿ ਰਹੇ ਨੇ ਵੀ ਚਲੋ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ, ਉਹ ਸਤਾਰਾਂ ਅਠਾਰਾਂ ਨਾਲੋਂ ਕਿਤੇ ਨਾ ਕਿਤੇ ਬੈਸਟ ਹੈ।
ਬੰਦਾ ਤਾਂ ਸਾਰੀਆਂ ਨੂੰ ਹੀ ਰਿਹਾ ਜੀ। ਨਹੀਂ, ਅਠਾਰਾਂ ਪਚਾਸੀ
ਉਹ ਜਹਾਂ ਜ਼ਿਆਦਾਤਰ ਅਸੀਂ ਪੁੱਛ ਰਹੇ ਸੀ ਕਿਸਾਨਾਂ ਨੂੰ ਅਠਾਰਾਂ ਪਚਾਸੀ ਕਹਿ ਰਹੇ ਸੀ।
ਬੈਸਟ ਉਹ ਤਾਂ ਹੈ ਤਾਂ ਹੈ, ਲੇਕਿਨ ਹਾਂ ਥੋੜ੍ਹੀ ਲਾ ਕੇ ਵੇਖਣਗੇ ਇਸ ਵਾਰ, ਕਿਉਂਕਿ ਪਹਿਲੀ ਵਾਰੀ ਸ਼ੁਰੂ ਹੋਊਗਾ, ਕਿਉਂਕਿ ਲਾਸਟ ਈਅਰ ਲਾਈ ਹੈ, ਥੋੜ੍ਹੇ ਲੋਕਾਂ ਨੇ ਲਾਈ ਸੀ, ਗਰਮੀ ਜ਼ਿਆਦਾ ਸੀ, ਇਸ ਕਰਕੇ ਕਿਸੇ ਦਾ ਵੀ ਪਤਾ ਨਹੀਂ ਲੱਗਿਆ ਵੀ ਕਿਵੇਂ ਵੈਰਾਈਟੀਆਂ ਆਈਆਂ।
ਹਾਂ ਇਹ ਤਾਂ ਹੈ। ਠੀਕ ਠੀਕ। ਤੇ ਮੁੱਛਲ ਜਿਵੇਂ ਚੌਦਾਂ ਸੌ ਇੱਕ ਦੀ ਜਗ੍ਹਾ ਤੇ ਹੋਰ ਇੱਕ ਸੁਪਰੀਮ ਛਿਆਹਠ ਆਈ ਸੀ, ਉਹ ਵਾਲੀਆਂ ਵੈਰਾਈਟੀਆਂ ਨਹੀਂ ਤੁਸੀਂ ਟਰਾਈ ਕਰਕੇ ਦੇਖੀਆਂ?
ਨਹੀਂ, ਉਹ ਨਹੀਂ ਕੀਤੀਆਂ ਜ਼ਿਆਦਾ।
ਠੀਕ ਹੈ, ਚੌਦਾਂ ਸੌ ਇੱਕ ਹੀ ਟਰਾਈ ਕਰ ਰਹੇ ਹੋ।
ਹਾਂ ਹਾਂ, ਚੌਦਾਂ ਸੌ ਇੱਕ ਹੈ, ਸਤਾਰਾਂ ਅਠਾਰਾਂ ਹੈ। ਇਸ ਵਾਰ ਬੀਜੀ ਸੀਗੀ ਜੀ ਅਸੀਂ ਸੋਲਾਂ ਬਾਨਵੇਂ ਵੀ ਸੀ, ਪੰਦਰਾਂ ਸੌ ਨੌ ਵੀ ਸੀ, ਅਠਾਰਾਂ ਸੰਤਾਲੀ ਦਾ ਪਈ ਹੈ ਜੀ, ਕੋਈ ਹੱਥ ਹੀ ਨਹੀਂ ਪਾਉਂਦਾ ਲੈਣ ਨੂੰ।
ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਬਿਲਕੁਲ ਜੀ। ਹਾਂ, ਅਠਾਰਾਂ ਸੰਤਾਲੀ ਦੇ ਸੀ ਕਾਫੀ ਕਿਸਾਨ।
ਢਾਈ ਢਾਈ ਸੌ ਕੁਆਂਟਲ ਮਾਲ ਘਰੇ ਪਿਆ ਜੇ, ਕੋਈ ਹੱਥ ਨਹੀਂ ਪਾਈ ਜਾਂਦਾ ਉਹਨੂੰ ਲੈਣ ਵਾਸਤੇ।
ਠੀਕ ਹੈ ਜੀ, ਕਾਫੀ ਕਿਸਾਨਾਂ ਨਾਲ ਅਸੀਂ ਅਠਾਰਾਂ ਸੰਤਾਲੀ ਬਾਰੇ ਗੱਲ ਕੀਤੀ, ਪਿਛਲੇ ਦੋ ਸਾਲ ਬਹੁਤ ਪਸੰਦ ਕੀਤਾ, ਇਸ ਵਾਰ ਮਾਰਕੀਟ ਦੇ ਵਿੱਚ ਪੂਰੀ ਤਰ੍ਹਾਂ ਪਿੱਟ ਗਈ।
ਵੈਰਾਈਟੀ ਬਹੁਤ ਵਧੀਆ ਸੀ ਲੇਕਿਨ ਹਾਂਜੀ ਹਾਂਜੀ
ਚੌਵੀ ਸਾਲ ਚਾਰ ਝਾੜ ਠੀਕ ਸੀਗਾ, ਡਿੱਗਣ ਦੀ ਪ੍ਰੋਬਲਮ ਨਹੀਂ ਸੀਗੀ, ਬਿਮਾਰੀ ਘੱਟ ਸੀਗੀ ਤੇ ਸ਼ਾਰਟ ਟਾਈਮ ਤਾਂ ਹੈ ਹੀ ਸੀ, ਤਾਂ ਬੁਰੀ ਤਰ੍ਹਾਂ ਮਾਰਕੀਟ ਦੇ ਵਿੱਚ ਪਿੱਟ ਗਈ।
ਝਾੜ ਵੀ ਠੀਕ ਸੀ। ਹਾਂਜੀ ਬਿਲਕੁਲ, ਹਾਂਜੀ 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 ਬਿਲਕੁਲ ਜੀ ਬਿਲਕੁਲ। ਹਾਂਜੀ,
ਚੌਵੀ ਪੱਚੀ ਸੌ ਤੱਕ ਰੇਟ ਆ ਗਿਆ।
ਲਾਸਟ ਈਅਰ ਘੱਟ ਲਾਈ ਸੀ, ਇਸ ਵਾਰ ਜ਼ਿਆਦਾ ਰਕਬੇ ਤੇ ਲਾਤੀ ਸੀ ਅਸੀਂ।
ਓਕੇ, ਤੁਸੀਂ ਉਸ ਟਾਈਮ ਸੇਲ ਨਹੀਂ ਕੀਤੀ, ਪਹਿਲਾਂ ਅਠਾਈ ਉਨੱਤੀ ਸੌ ਤੱਕ ਰੇਟ ਹੋ ਗਿਆ ਸੀ, ਤਿੰਨ ਹਜ਼ਾਰ ਤੱਕ ਵੀ ਪਹੁੰਚ ਗਿਆ ਸੀ।
ਹਾਂਜੀ, ਨਹੀਂ ਇੰਨਾ ਨਹੀਂ ਗਿਆ ਸਾਡੇ ਏਰੀਆ 'ਚ, ਡੱਬਵਾਲੀ ਏਰੀਆ 'ਚ ਇੱਕ ਤਾਂ ਖਰੀਦ ਹੈ ਨਹੀਂ ਗੀ।
ਡਬਲ ਏਰੀਆ ਤੁਹਾਡਾ।
ਹਾਂਜੀ, ਇੱਕ ਤਾਂ ਖਰੀਦ ਹੈ ਨਹੀਂ ਉੱਥੇ, ਸਾਨੂੰ ਸਿਰਸਾ ਜਾਂ ਇੱਥੇ ਫਤਿਹਾਬਾਦ, ਐਲਨਾਬਾਦ ਵੇਚਣੀ ਪੈਂਦੀ ਹੈ ਜੀ।
ਓਕੇ ਆ, ਸਿਰਸਾ ਜਾਂ ਫਤਿਹਾਬਾਦ ਇਸ ਵਾਲੇ ਰਤੀਆ ਤੇ ਫਤਿਹਾਬਾਦ ਇੱਧਰ ਇਹਨਾਂ ਦੀ ਜ਼ਿਆਦਾ ਖਰੀਦ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਕੁਛ ਇੱਧਰ ਪਾਣੀ ਏਰੀਏ 'ਚ ਚੰਗੇ ਵੀ ਹੋਣ ਕਰਕੇ ਨਾ, ਪੰਜਾਬ ਦਾ ਕੁਛ ਏਰੀਆ ਘੱਗਰ ਦਾ ਏਰੀਆ ਆ ਗਿਆ, ਚੰਗੀਆਂ ਜਾਂ ਚੰਗੇ ਪਾਣੀ ਦੀ ਵੈਰਾਈਟੀਆਂ ਦਾ ਚਲੋ ਸੇਲ ਹੈਗੀ ਹੈ, ਕਿਤੇ ਹਲਕੇ ਪਾਣੀ ਦੇ ਤਿਆਰ ਕੀਤੀ ਵੈਰਾਈਟੀ ਦੀ ਤਾਂ ਮਾਰਕੀਟ ਦੇ ਵਿੱਚ ਉਹਦੀ ਘੱਟ ਪੁੱਛ ਗਿੱਛ ਹੈ, ਰਲਾ ਮਿਲਾ ਕੇ ਲਾਉਣੇ ਪੈਣੇ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ, ਐਂ ਵੀ ਕੁੱਲ ਮਿਲਾ ਕੇ ਰਲਾ ਮਿਲਾ ਕੇ ਬੀਜਾਂਗੇ ਵੈਰਾਈਟੀਆਂ। ਹਾਂਜੀ ਹਾਂਜੀ, ਇੱਕ ਚੀਜ਼ ਪਿੱਛੇ ਨਹੀਂ ਜਾਂਦੇ।
ਹੋਰ ਠੀਕ ਹੈ, ਹੋਰ ਮੂੰਗੀ ਵਗੈਰਾ ਵੀ ਨਾਲ ਬੀਜਦੇ ਹੋ ਕਿ ਮੂੰਗੀ ਦੀ ਵੈਰਾਈਟੀ?
ਬੀਜੀ ਸੀ ਲੇਕਿਨ ਹੋਈ ਨਹੀਂ ਲਾਸਟ ਈਅਰ, ਗਰਮੀ ਬਹੁਤ ਜ਼ਿਆਦਾ ਸੀ ਜੀ।
ਹਾਂ, ਲਾਸਟ ਈਅਰ ਗਰਮੀ ਹਾਂ ਬਹੁਤ ਜ਼ਿਆਦਾ, ਅਸੀਂ ਵੀ ਬਿਜਾਈ ਕੀਤੀ ਸੀ, ਬਹੁਤ ਦਿੱਕਤ ਆਈ, ਬਹੁਤ ਪਹਿਲਾਂ ਹੀ ਮੱਚ ਗਈ ਸੀ ਜਾਂ ਕੁਝ ਪਾਣੀ ਲੱਗ ਤੇ ਮੱਚ ਗਈ।
ਇਸ ਵਾਰ ਵੀ ਕਰਾਂਗੇ ਲਿਆ ਇਹਦਾ। ਹਾਂਜੀ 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 ਹਾਂਜੀ, ਬਾਕੀ ਇਸ ਵਾਰ ਨਰਮੇ ਤੋਂ ਕਪਾਹ ਕਪੂਹ ਵੱਲ ਵੀ ਇੱਧਰ ਵੇਖਦੇ ਹਾਂ, ਕੁਝ ਹੋਰ ਵੀ ਵੈਰਾਈਟੀਆਂ ਕਰ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ, ਠੀਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰਿਆਣਾ ਕ੍ਰਿਸ਼ੀ ਮੇਲੇ ਦੇ ਵਿੱਚ ਚੌਧਰੀ ਚਰਨ ਸਿੰਘ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹੋਏ ਸੀਗੇ ਆਪਾਂ। ਇੱਥੇ ਜ਼ਿਆਦਾਤਰ ਕਿਸਾਨ ਵੀਰਾਂ ਤੋਂ ਪੁੱਛ ਰਹੇ ਸੀਗੇ ਆਉਣ ਵਾਲੇ ਟਾਈਮ 'ਚ ਜਿਹੜਾ ਝੋਨੇ ਦਾ ਬਿਜਾਈ ਦਾ ਸੀਜ਼ਨ ਆਉਣਾ ਹੈ ਵੀ ਕਿਹੜੀ ਵੈਰਾਈਟੀ ਜ਼ਿਆਦਾ ਲੱਗੇਗੀ, ਕਿਉਂ ਪਿਛਲੇ ਸਾਲ ਕਈ ਬਾਸਮਤੀ ਵੈਰਾਈਟੀਆਂ ਦਾ ਜ਼ਿਆਦਾ ਮੰਦਾ ਰਿਹਾ ਤੇ ਪਰਮਲ ਤੋਂ ਪਰਮਲ ਦੀਆਂ ਵੀ ਕਈ ਵੈਰਾਈਟੀਆਂ ਜਿੱਥੇ ਥੋੜ੍ਹੇ ਬਹੁਤ ਹਲਕੇ ਪਾਣੀ ਨੇ ਉੱਥੇ ਇੰਨੀਆਂ ਕਾਮਯਾਬ ਨਹੀਂ ਸੀ, ਜ਼ਿਆਦਾ ਕਿਸਾਨਾਂ ਦਾ ਝੁਕਾਅ ਰਿਹਾ ਬਾਸਮਤੀ ਵੈਰਾਈਟੀਆਂ ਵੱਲ। ਤੇ ਅਸੀਂ ਕਾਫੀ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਸਾਰੇ ਕਿਸਾਨ ਹੀ ਦੁਬਿਧਾ ਦੇ ਵਿੱਚ ਸੀਗੇ ਵੀ ਕਿਹੜੀ ਵੈਰਾਈਟੀ ਲਗਾਈ ਜਾਵੇ। ਤੇ ਜਿਵੇਂ ਹੀ ਕਿਸਾਨਾਂ ਤੋਂ ਅਸੀਂ ਪੁੱਛਿਆ ਤਾਂ ਕਿਸਾਨ ਦੱਸ ਰਹੇ ਸੀਗੇ ਵੀ ਰਲਮੀਆਂ ਮਿਲਵੀਆਂ ਵੈਰਾਈਟੀਆਂ ਲਾਵਾਂਗੇ, ਅੱਧਾ ਕੁ ਪਰਮਲ ਲਾ ਲਾਂਗੇ, ਕੋਈ ਅਠਾਰਾਂ ਪਚਾਸੀ ਲਾ ਲਾਂਗੇ, ਸਭ ਦੇ ਅਲੱਗ-ਅਲੱਗ ਸੁਭਾਅ ਸੀ, ਕੋਈ ਕਹਿੰਦਾ ਚੌਦਾਂ ਸੌ ਇੱਕ ਲਾ ਲਏ ਸੀਗੇ। ਤੇ ਜਿਵੇਂ ਪਹਿਲਾਂ ਵਾਲੇ ਪਿਛਲੇ ਦੋ ਸਾਲਾਂ 'ਚ ਆਪਾਂ ਦੇਖਦੇ ਹੁੰਦੇ ਸੀਗੇ ਜ਼ਿਆਦਾਤਰ ਇੱਕ ਵੈਰਾਈਟੀ ਵੱਲ ਜ਼ਿਆਦਾ ਝੁਕਾਅ ਹੋ ਜਾਂਦਾ ਸੀਗਾ, ਜਿਵੇਂ ਅਠਾਰਾਂ ਸੰਤਾਲੀ ਆਈ ਤਾਂ ਅਠਾਰਾਂ ਸੰਤਾਲੀ ਵੱਲ ਵੱਧ ਝੁਕਾਅ ਹੋ ਗਿਆ ਜਾਂ ਉਸ ਤੋਂ ਕੋਈ ਪਹਿਲਾਂ ਵੈਰਾਈਟੀ ਆਈ। ਤਾਂ ਇਸ ਵਾਰ ਕੋਈ ਕਿਸਾਨ ਸ਼ੋਰ ਨਹੀਂ ਹੈਗੇ ਵੀ ਜਾਂ ਇਹ ਨਹੀਂ ਆਪਾਂ ਕਹਿ ਸਕਦੇ ਇੱਕ ਵੈਰਾਈਟੀ ਵੱਲ ਜ਼ਿਆਦਾ ਝੁਕਾਅ ਹੈ। ਠੀਕ ਹੈ ਜੀ, ਧੰਨਵਾਦ ਦੋਸਤੋ।